ਗੱਲ ਹੈ।
2024 ਚ 2,13,521 ਸ਼ਿਕਾਇਤਾਂ ਦਰਜ ਹੋਈਆਂ ਕਿ ਕੁੱਤੇ ਨੇ ਬੰਦੇ ਵੱਢੇ। ਕਿੰਨਾ ਗੰਭੀਰ ਮਾਮਲਾ ਕਿ 20 ਲੱਖ ਕੇਸ ਅੰਦਾਜ਼ਨ ਪੂਰੇ ਪੰਜਾਬ 'ਚ ਕੁੱਤਿਆਂ ਦੇ ਵੱਢਣ ਦੇ ਆਏ ਆ, ਔਰ ਇੰਨੇ ਗੰਭੀਰ ਕੇਸ ਵੀ ਆਏ, ਕੁਝ ਲੋਕ ਤਾਂ ਮਰਦੇ ਮਰਦੇ ਬਚੇ ਆ। ਜਿਹੜਾ ਸਭ ਤੋਂ ਨੰਬਰ 1 ਤੇ 28,390 ਕੇਸ ਲੁਧਿਆਣੇ ਜ਼ਿਲ੍ਹੇ ਦੇ ਰਜਿਸਟਰਡ ਹੋਏ ਆ ਪੰਜਾਬ ਸਰਕਾਰ ਦੇ ਡਿਪਾਰਟਮੈਂਟ ਕੋਲੇ, ਤੇ ਦੂਜੇ ਨੰਬਰ ਤੇ ਪਟਿਆਲਾ 17,021 ਤੀਜੇ ਨੰਬਰ ਤੇ ਮੇਰਾ ਸ਼ਹਿਰ ਹੈ ਮੋਹਾਲੀ, ਮੇਰਾ ਜ਼ਿਲ੍ਹਾ, 16,000 ਤੋਂ ਵੱਧ ਕੇਸ ਰਜਿਸਟਰਡ ਹੋਏ ਆ।
ਜੀ।
ਕੁਝ ਲੋਕ ਐਦਾਂ ਦੇ ਆ, ਉਹ ਕੋਈ ਧਰਮ ਨਾਲ ਜੋੜ ਕੇ ਦੁੱਧ ਪਾਉਂਦੇ ਫਿਰੀ ਜਾਂਦੇ ਆ, ਰੋਟੀਆਂ ਪਾਉਂਦੇ ਫਿਰੀ ਜਾਂਦੇ ਆ।
ਜੀ।
ਉਹ ਇੱਕ ਆਦਤ ਵਿਗਾੜ ਰਹੇ ਕੁੱਤਿਆਂ ਦੀ ਵੀ ਲੈ ਮੈਂ ਤਾਂ ਇਸੇ ਮਹੱਲੇ ਜਾਣਾ। ਇਹ ਹਾਲ ਹੈ ਪਸ਼ੂ ਪ੍ਰੇਮੀ।
ਜੀ।
ਪਹਿਲਾਂ ਤਾਂ ਪਸ਼ੂ ਪ੍ਰੇਮੀ ਤੇ ਕਾਬੂ ਹੋਣਾ ਚਾਹੀਦਾ। ਹੁਣ ਤੁਸੀਂ ਕਹਿੰਦੇ ਗੈਂਗਸਟਰ ਹੈ ਪੰਜਾਬ 'ਚ, ਆਤੰਕਵਾਦ ਹੈ ਜਾਂ ਐਨੇ ਮੁੰਡੇ ਮਾਰਤੇ, ਐਨਾ ਕੁਝ ਹੋ ਗਿਆ। ਮੈਂ ਕਹਿੰਦਾ ਕੁੱਤੇ ਉਹ ਤੋਂ ਵੱਧ ਮਾਰਦੇ ਹੋਣੇ, ਉਹ ਤੋਂ ਵੱਧ ਉਜਾੜਾ ਕਰਦੇ ਹੋਣੇ।
ਜੀ।
ਤੇ ਜੇ ਉਹਨਾਂ ਨੂੰ ਕਾਬੂ ਕਰਨ ਦੇ ਪ੍ਰੋਗਰਾਮ ਚੱਲ ਸਕਦੇ ਆ, ਅਵਾਰਾ ਜਾਨਵਰਾਂ, ਅਵਾਰਾ ਡੰਗਰਾਂ ਨੂੰ, ਅਵਾਰਾ ਕੁੱਤਿਆਂ ਨੂੰ ਕਾਬੂ ਕਰਨ ਦੇ ਪ੍ਰੋਗਰਾਮ ਕਿਉਂ ਨਹੀਂ ਚੱਲ ਸਕਦੇ? ਪੰਜਾਬੀ ਨੂੰ ਵੀ ਆਪਣੇ ਲੈਵਲ ਤੇ ਸੋਚਣਾ ਚਾਹੀਦਾ। ਜਿਹੜੇ ਸਾਡੇ ਮੁਹੱਲੇ 'ਚ ਐਵੇਂ ਵਿਚਾਰਾ ਸਮਝ ਕੇ, ਬੇਜ਼ੁਬਾਨ ਸਮਝ ਕੇ ਉਹਨਾਂ ਦੇ ਮੱਲ੍ਹਮ ਪੱਟੀ ਕਰਦੇ ਫਿਰੀ ਜਾਂਦੇ, ਬਿਸਕੁਟ ਪਾਉਂਦੇ ਫਿਰੀ ਜਾਂਦੇ, ਰੋਟੀ ਪਾਉਂਦੇ ਫਿਰੀ ਜਾਂਦੇ, ਦੁੱਧ ਪਾਉਂਦੇ ਫਿਰੀ ਜਾਂਦੇ, ਮਾਸ ਪਾਉਂਦੇ ਫਿਰੀ ਜਾਂਦੇ। ਆ ਰੇਹੜੀ ਆ ਕਿਸੇ ਦੇ ਅੰਡਿਆਂ ਦੀ, ਮੀਟ ਦੀ, ਉਹ ਕੁੱਤੇ ਨੂੰ ਚੱਕ ਕੇ ਹੱਡੀ ਸਿੱਟ ਦਿੰਦਾ, 20 ਕੁੱਤੇ ਉੱਤੇ ਘੁੰਮਦੇ ਆ। ਠੀਕ ਆ, ਉਸ ਤੇ ਸਖਤੀ ਨਾਲ ਕਾਬੂ ਹੋਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਜਗਪਾਲ ਸਿੰਘ ਸਿੱਧੂ ਤੇ ਅੱਜ ਸਾਡੇ ਨਾਲ ਨੇ ਸਮਾਜ ਸੇਵੀ ਸਤਨਾਮ ਸਿੰਘ ਦੌਂ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਮੇਨ ਅੱਜ ਮੁੱਦਾ ਕਹਿ ਸਕਦੇ ਹੋ, ਚਾਹੇ ਤੁਸੀਂ ਦਿੱਕਤ ਕਹਿ ਸਕਦੇ ਹੋ, ਤੇ ਕੁੱਤਿਆਂ ਵਾਲਾ ਬਹੁਤ ਮਸਲਾ ਚੱਲ ਰਿਹਾ ਹੈਗਾ।
ਠੀਕ ਹੈ।
ਤੇ ਉਹਦੇ ਬਾਰੇ ਕੀ ਵਿਚਾਰ ਆ ਤੁਹਾਡੇ ਕੋਲ, ਕੀ ਜਾਣਕਾਰੀ ਆ?
ਦੁਖੀ ਹਾਂ ਜੀ ਅਸੀਂ। ਮੈਂ ਪੰਜਾਬੀ 'ਚ ਕਹਾਂ, ਕੁੱਤਿਆਂ ਦੇ ਮੀਟ ਐਸੇ। ਇਹ ਹੁਣ ਮਾਮਲਾ ਭਖ ਗਿਆ ਕਿ ਪੰਜਾਬ 'ਚ ਦੋ ਬੱਚੇ ਤਾਂ ਹੁਣ ਮੌਤ ਹੋਈ ਹੈ ਹਨਾ, ਲੁਧਿਆਣੇ ਕੋਲੇ ਹੱਡਾ ਰੋੜੀ ਦੇ ਕੁੱਤਿਆਂ ਨੇ ਜਿਹੜਾ ਕੀਤਾ।
ਲੁਧਿਆਣੇ ਕੋਲੇ।
ਕੱਲਾ ਇਹੀ ਨਹੀਂ ਹੋਇਆ, ਮੇਰੇ ਮੋਹਾਲੀ ਸ਼ਹਿਰ 'ਚ ਮੈਂ ਰਹਿ ਰਿਹਾ।
ਜੀ।
ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ।
ਜੀ।
ਤੇ ਰਾਜਧਾਨੀ ਦੇ ਵਿੱਚ ਜਾਂ ਉਹਦੇ ਨੇੜੇ ਤੇੜੇ 1-2 ਕਿਲੋਮੀਟਰ ਜਦ ਇਹ ਘਟਨਾਵਾਂ ਵਾਪਰਨੀਆਂ। ਮੇਰੇ ਮੋਹਾਲੀ ਸ਼ਹਿਰ 'ਚ ਇੱਕ ਬੱਚਾ 5 ਸਾਲ ਦਾ ਮਰਦਾ ਮਰਦਾ ਬਚਿਆ। ਇਹ ਅਸੀਂ ਅਕਸਰ ਹੀ ਸੋਸ਼ਲ ਮੀਡੀਆ ਤੇ ਵੀਡੀਓ ਦੇਖਦੇ ਹਾਂ।
ਜੀ।
ਕਿਸੇ ਔਰਤ ਨੂੰ ਸੈਰ ਕਰਦੀ ਨੂੰ ਘੇਰ ਲਿਆ ਤੇ ਪੰਜ ਸੱਤ ਕੁੱਤੇ ਪੈ ਗਏ।
ਹੂੰ ਹੂੰ ਹੂੰ
ਉਹ ਫਿਰ ਨਾ ਤਾਂ ਕੋਈ ਛੁਡਾਉਣ ਵਾਲਾ ਹੁੰਦਾ।
ਜੀ।
ਤੇ ਮੈਂ ਪਿਛਲੇ 10-15 ਸਾਲ 'ਚ ਦੇਖਿਆ, ਮੈਂ ਮੋਹਾਲੀ ਸ਼ਹਿਰ 'ਚ ਰਹਿ ਰਿਹਾ ਪਿਛਲੇ 20 ਸਾਲ ਤੋਂ।
ਹੂੰ ਹੂੰ ਹੂੰ
ਅਸੀਂ ਸੈਰ ਕਰਨ ਆਮ ਹੀ ਚਲੇ ਜਾਂਦੇ ਸੀ। ਹੁਣ 90 ਹੁਣ ਹੱਥਾਂ ਦੇ ਵਿੱਚ ਜਿਹੜੇ ਸੈਰ ਕਰਦੇ ਉਹ ਹੱਥ 'ਤੇ ਡੰਡਾ ਹੁੰਦਾ।
ਜੀ।
ਉਹ ਕੁੱਤਿਆਂ ਦੇ ਕਾਰਨ ਹੀ ਹੈ ਕਿ ਹਰੇਕ ਨੂੰ ਡਰ ਹੈ ਵੀ ਪਤਾ ਨਹੀਂ ਕਿਹੜਾ ਕੁੱਤਾ ਮੈਨੂੰ ਕਦੋਂ ਪੈ ਜੇ।
ਪਿੰਡਾਂ ਦੀ ਗੱਲ ਹੋਰ ਤਰ੍ਹਾਂ ਦੀ ਹੈ, ਪਿੰਡਾਂ 'ਚ ਹੱਡਾ ਰੋੜੀ ਹੈ। ਹੱਡਾ ਰੋੜੀ ਤੇ ਜਿਹੜੇ ਕੁੱਤੇ ਹੈ, ਜੀ, ਉਹ ਖਾਸ ਨਹੀਂ ਹੁੰਦੇ, ਆਮ ਕੁੱਤਿਆਂ ਵਰਗੇ ਕੁੱਤੇ ਆ, ਪਰ ਉਹ ਤਾਕਤਵਰ ਹੈ। ਮਤਲਬ ਕਮਜ਼ੋਰ ਨੂੰ ਭਜਾ ਦਿੰਦੇ ਆ ਲੜ ਕੇ, ਵੱਢ ਕੇ। ਜਿਹੜੇ ਤਾਕਤਵਰ ਕੁੱਤੇ ਹੱਡਾ ਰੋੜੀ ਤੇ ਮਾਸ ਖਾਂਦੇ ਆ। ਤੇ ਉਹ ਫਿਰ ਉੱਥੇ ਕੋਈ ਬੰਦਾ, ਕਈ ਆਦਮਖੋਰ ਬਣ ਜਾਂਦੇ ਆ। ਜੀ। ਜਾਂ ਕੋਈ ਬੰਦਾ ਉਹਨੂੰ ਝਿੜਕਦਾ, ਡਰਾਉਂਦਾ, ਭਜਾਉਂਦਾ, ਫਿਰ ਪੈ ਜਾਂਦੇ ਆ। ਮਾਸ ਖਾਣ ਦੀ ਆਦਤ ਪਹਿਲਾਂ ਹੀ ਹੈ। ਕੀ ਇਹ ਦੋ ਚਾਰ ਪੰਜ ਘਟਨਾਵਾਂ ਹੀ ਹੈ? ਜਾਂ ਤੁਹਾਡੇ ਦਰਸ਼ਕਾਂ ਨੇ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਕਿ ਇੰਨੀਆਂ ਘਟਨਾਵਾਂ? ਨਹੀਂ, ਇੰਨੀਆਂ ਘਟਨਾਵਾਂ ਨਹੀਂ, ਲੱਖਾਂ ਦੀ ਗਿਣਤੀ 'ਚ। ਇਹ ਲੁਧਿਆਣੇ ਦੀ ਘਟਨਾ ਤੋਂ ਬਾਅਦ ਇੱਕ ਅੰਗਰੇਜ਼ੀ ਦੇ ਅਖਬਾਰ 'ਚ ਖਬਰ ਛਪੀ। ਜੀ। ਉਸ ਖਬਰ ਦੇ ਮੁਤਾਬਕ ਜਿਹੜਾ ਪੰਜਾਬ ਦਾ Family Health and Family Welfare Department ਹੈ, ਉਹਦੇ ਅੰਕੜਿਆਂ ਮੁਤਾਬਕ 2,13,521 ਕੇਸ ਰਜਿਸਟਰਡ ਹੋਏ ਆ।
ਕਿੰਨੇ ਟਾਈਮ 'ਚ?
ਡਿਪਾਰਟਮੈਂਟ ਕੋਲ ਇੱਕ ਸਾਲ 'ਚ, ਸਿਰਫ 2024 ਚ ਕੁੱਤਿਆਂ ਨੇ ਵੱਢੇ ਬੰਦੇ।
ਇੱਕ 2024 ਦੀ ਗੱਲ ਹੈ।
2024 ਚ 2,13,521 ਸ਼ਿਕਾਇਤਾਂ ਦਰਜ ਹੋਈਆਂ ਕਿ ਕੁੱਤੇ ਨੇ ਬੰਦੇ ਵੱਢੇ। ਹੁਣ ਉਹ ਜਿਹੜੇ ਆਮ ਗਲੀ ਦੇ ਕੁੱਤੇ ਆ, ਕਿਸੇ ਨੂੰ ਟੀਕੇ ਤਾਂ ਲੱਗੇ ਨਹੀਂ ਰੈਬੀਜ਼ ਦੇ, ਹਲਕਾ ਦੇ। ਜੀ। ਤਾਂ ਹੁਣ 2,13,000 ਬੰਦਿਆਂ ਨੂੰ ਟੀਕੇ ਲਗਵਾਉਣੇ ਪੈਣੇ ਹਲਕਾ ਦੇ। ਬਿਲਕੁਲ। ਜੇ ਇੱਕ ਅੱਧਾ ਕੋਈ ਗਰੀਬ ਬੰਦਾ, ਕੋਈ ਅਨਪੜ੍ਹ ਬੰਦਾ ਵਿਚਾਰਾ ਰਹਿ ਗਿਆ, ਕੋਈ ਡਾਕਟਰ ਕੋਲ ਪਹੁੰਚ ਨਹੀਂ ਸਕਿਆ, ਕੋਈ ਖਰਚਾ ਨਾ ਕਰ ਸਕਿਆ, ਕੋਈ ਸਰਕਾਰੀ ਹਸਪਤਾਲ ਨਾ ਪਹੁੰਚ ਸਕਿਆ, ਜੇ ਕਿਸੇ ਨੂੰ ਰੈਬੀਜ਼ ਹੋ ਗਈ ਫਿਰ? ਜੀ। ਤਾਂ ਜੇ ਰੈਬੀਜ਼ ਵੱਧ ਜੇ ਤਾਂ ਬੰਦਾ ਮਰਦਾ ਜੀ, ਕੋਈ ਇਲਾਜ ਨਹੀਂ ਫਿਰ। ਹੁਣ ਕੀ 2,13,000 ਕੁੱਤੇ ਨੇ ਬੰਦੇ ਨੂੰ ਕੱਟਿਆ? ਕੀ ਸਾਰੇ ਬੰਦੇ ਪੁਲਿਸ ਨੂੰ ਕੰਪਲੇਂਟ ਕਰਦੇ ਆ? ਕੀ ਸਾਰੇ ਸਰਕਾਰੀ ਹਸਪਤਾਲ ਜਾਂਦੇ ਆ? ਕੀ ਸਾਰਿਆਂ ਦਾ ਰਿਕਾਰਡ ਪੰਜਾਬ ਗਵਰਨਮੈਂਟ the Family and Health Welfare Department ਰੱਖਦਾ? ਆਨਸਰ ਆ ਨਹੀਂ। ਫਿਰ ਕੀ ਹੋ ਸਕਦਾ? ਹੁਣ ਤੁੱਕੇ ਮਾਰਨੇ ਆ, ਅੰਦਾਜ਼ੇ ਮਾਰਨੇ ਆ, ਫਿਰ 10 ਗੁਣਾ ਵੱਧ ਵੀ ਹੋ ਸਕਦੇ ਆ। ਹੁਣ ਮੈਂ ਜਿਸ ਘਰ 'ਚ ਰਹਿ ਰਿਹਾ, ਮੇਰੇ ਮਹੱਲੇ 'ਚ ਪਿਛਲੇ 2-3 ਮਹੀਨਿਆਂ 'ਚ 10 ਘਟਨਾਵਾਂ ਵਾਪਰੀਆਂ।
ਅੱਛਾ ਜੀ।
ਉਹ 10 ਘਟਨਾਵਾਂ 'ਚ ਇੱਕ ਵੀ ਰਿਪੋਰਟ ਨਹੀਂ ਹੋਈ। ਇਹਦਾ ਮਤਲਬ ਜਿਹੜਾ ਪੰਜਾਬ ਸਰਕਾਰ ਦੇ ਅੰਕੜੇ 2,13,000, ਮੇਰੇ ਨੇੜੇ ਤੇੜੇ 10 ਜਿਹੜੇ ਬੰਦੇ ਕੁੱਤਿਆਂ ਨੇ ਵੱਢੇ ਆ, ਉਹ ਰਿਪੋਰਟ 'ਚ ਨਹੀਂ ਹੈ। ਫਿਰ ਕਿੰਨਾ ਗੰਭੀਰ ਮਾਮਲਾ ਕਿ 20 ਲੱਖ ਕੇਸ ਅੰਦਾਜ਼ਨ ਪੂਰੇ ਪੰਜਾਬ 'ਚ ਕੁੱਤਿਆਂ ਦੇ ਵੱਢਣ ਦੇ ਆਏ ਆ, ਔਰ ਇੰਨੇ ਗੰਭੀਰ ਕੇਸ ਵੀ ਆਏ, ਕੁਝ ਲੋਕ ਤਾਂ ਮਰਦੇ ਮਰਦੇ ਬਚੇ ਆ। ਤੇ ਕੁਝ ਤਾਂ ਵਿਚਾਰੇ ਬੱਚੇ, ਉਹ 9 ਸਾਲ ਦਾ ਬੱਚਾ, ਤੁਹਾਡਾ ਇੱਕ ਢਿੰਗੀ ਪਿੰਡ ਹੈ, ਉਹ ਤਾਂ ਖਾਈ ਲਿਆ, ਨਾਭੇ ਕੋਲੇ ਖਾਈ ਲਿਆ। ਬਹੁਤ ਗੰਭੀਰ ਮਾਮਲਾ। ਔਰ ਕਿੱਥੇ ਕਿੱਥੇ, ਪਿੰਡਾਂ ਦੀ ਗੱਲ ਤਾਂ ਅਲੱਗ ਹੈ, ਜੇ ਮੈਂ ਸ਼ਹਿਰਾਂ ਦੀ ਗੱਲ ਕਰਾਂ, ਜਿਹੜਾ ਸਭ ਤੋਂ ਨੰਬਰ 1 ਤੇ 28,390 ਕੇਸ ਲੁਧਿਆਣੇ ਜ਼ਿਲ੍ਹੇ ਦੇ ਰਜਿਸਟਰਡ ਹੋਏ ਆ ਪੰਜਾਬ ਸਰਕਾਰ ਦੇ ਡਿਪਾਰਟਮੈਂਟ ਕੋਲੇ। ਤੇ ਦੂਜੇ ਨੰਬਰ ਤੇ ਪਟਿਆਲਾ 17,021। ਜੀ। ਤੀਜੇ ਨੰਬਰ ਤੇ ਮੇਰਾ ਸ਼ਹਿਰ ਹੈ ਮੋਹਾਲੀ, ਮੇਰਾ ਜ਼ਿਲ੍ਹਾ, 16,000 ਤੋਂ ਵੱਧ ਕੇਸ ਰਜਿਸਟਰਡ ਹੋਏ ਆ। ਮਤਲਬ ਜਿਹੜਾ ਪੰਜਾਬ ਦੇ ਪੜ੍ਹੇ ਲਿਖੇ ਲੋਕਾਂ ਦੇ ਸ਼ਹਿਰ ਹੈ, ਮਤਲਬ ਅੱਛੇ ਵਪਾਰੀ ਵਰਗ ਰਹਿੰਦਾ, ਅਮੀਰ ਲੋਕ ਰਹਿੰਦੇ ਆ ਸ਼ਹਿਰਾਂ, ਲੁਧਿਆਣੇ 'ਚ ਜਾਂ ਮੋਹਾਲੀ 'ਚ ਜਾਂ ਪਟਿਆਲੇ 'ਚ, ਤੇ ਉੱਥੇ ਇੰਨੇ ਕੇਸ ਆ ਤੇ ਬਾਕੀਆਂ ਦਾ ਕੀ ਹਾਲ ਹੈ? ਸੋ ਗੰਭੀਰ ਮੁੱਦਾ ਬਹੁਤ। ਇਹ ਸਾਰਾ ਕੁਝ ਮੇਰੇ ਤੇ ਤੁਹਾਡੀ ਅੱਖਾਂ ਸਾਹਮਣੇ ਹੋਇਆ।
ਜਦੋਂ ਸਾਡੇ ਬਜ਼ੁਰਗ ਅਨਪੜ੍ਹ ਸੀਗੇ, ਘੱਟ ਪੜ੍ਹੇ ਲਿਖੇ ਸੀ, ਗਰੀਬ ਸੀ ਉਦੋਂ ਇੰਨੇ ਕੁੱਤੇ ਕੱਤੇ ਵੱਢਦੇ ਨਹੀਂ ਸੀ।
ਜੀ।
ਉਹਦਾ ਕਾਰਨ ਕੋਈ ਹੋਰ ਸੀ।
ਜੀ।
ਉਦੋਂ ਮੇਰੇ ਯਾਦ ਆ, ਮੈਂ ਛੋਟਾ ਹੁੰਦਾ ਸੀ, ਦੇਖਿਆ ਕੁੱਤਿਆਂ ਨੂੰ ਮਾਰਿਆ ਜਾਂਦਾ ਸੀ।
ਮਾਰਿਆ ਜਾਂਦਾ ਸੀ, ਅਸੀਂ ਵੀ ਦੇਖਿਆ ਛੋਟੇ ਹੁੰਦੇ।
ਪੰਚਾਇਤਾਂ ਕੋਲ ਅਧਿਕਾਰ ਸੀ। ਮੈਂ ਕਹਿੰਦਾ ਸਰਕਾਰੀ ਤੌਰ ਤੇ, ਮੈਂ ਪੱਕੀ ਜੀ ਗੱਲ ਨਹੀਂ ਕਰਦਾ, ਕੱਚੀ ਜੀ ਗੱਲ, ਕਿ ਪੰਚਾਇਤਾਂ ਨੂੰ ਪੋਇਜ਼ਨ, ਜ਼ਹਿਰ ਮਿਲਦੀ ਸੀ ਕੁੱਤਿਆਂ ਨੂੰ ਦੇਣ ਵਾਸਤੇ ਤੇ ਅਵਾਰਾ ਕੁੱਤੇ ਮਾਰੇ ਜਾਂਦੇ ਸੀ।
ਮਾਰੇ ਜਾਂਦੇ ਸੀ।
ਪਰ ਭਾਰਤ ਦੇ ਕਾਨੂੰਨ ਬਣ ਜਾਂਦਾ, ਲਾਗੂ ਤਰੀਕੇ ਨਾਲ ਹੁੰਦਾ ਨਹੀਂ। Prevention of Animal Cruelty Act ਹੈ ਵੀ ਜੀਵ ਜੰਤੂਆਂ ਦੇ ਨਾਲ ਤੁਸੀਂ ਕਰੂਅਲਟੀ ਮਤਲਬ ਨਹੀਂ ਕਰਨੀ। ਉਹ ਕਾਨੂੰਨ ਬਣਿਆ ਹੋਇਆ 1960 ਦਾ। ਹੁਣ ਕੋਈ ਉੱਠ ਜਾਂਦਾ, ਆਪਾਂ ਵਿਦੇਸ਼ਾਂ ਦੀ ਨਕਲਾਂ ਮਾਰ ਲੈਂਦੇ ਵੀ ਹਾਂ ਹਾਂ ਹਾਂ, ਜਿੱਦਾਂ ਬੰਦੇ ਦਾ ਅਧਿਕਾਰ ਆ, ਜਾਨਵਰ ਦਾ ਵੀ ਹੈਗਾ। ਹੈਗਾ, ਹਾਂਜੀ।
ਹਾਂਜੀ, ਪੀਟਾ ਵਰਗੀਆਂ ਇਹੋ ਜਿਹੀਆਂ ਸੰਸਥਾ।
ਹੈਗਾ, ਬਿਲਕੁਲ ਹੈਗਾ। ਮੱਛਰਾਂ ਦਾ ਵੀ ਤਾਂ ਹੈਗਾ।
ਜੀ।
ਠੀਕ ਹੈ, ਫਿਰ ਮੱਛਰਾਂ ਨੂੰ ਵੀ ਪ੍ਰੋਟੈਕਟ ਕਰੋ।
ਉਹ ਵੀ ਤਾਂ ਜਿਉਂਦੀ ਜਾਗਦੀ ਚੀਜ਼।
ਮੁਰਗਿਆਂ ਨੂੰ ਵੀ ਪ੍ਰੋਟੈਕਟ ਕਰੋ, ਮੁਰਗਿਆਂ ਦਾ ਅਧਿਕਾਰ ਨਹੀਂ ਹੈ?
ਬੱਕਰੇ।
ਬੱਕਰੇ ਨੂੰ ਕਰੋ, ਭੇਡਾਂ ਨੂੰ ਕਰੋ, ਊਠਾਂ ਨੂੰ ਕਰੋ। ਐਨੀਮਲ ਪ੍ਰੋਟੈਕਸ਼ਨ ਐਕਟ ਕੋਈ ਹੈਗਾ ਜਾਂ ਦਇਆ ਦੀ ਭਾਵਨਾ? ਕਿਸੇ ਨੂੰ ਮੁਰਗੇ ਦੇ ਦਇਆ ਨਹੀਂ ਆਉਂਦੀ ਜਿਹੜੇ ਖਾਂਦੇ ਆ, ਕਿਸੇ ਨੂੰ ਬੱਕਰੇ ਦੇ ਦਇਆ ਨਹੀਂ ਆਉਂਦੀ ਜਿਹੜੇ ਖਾਂਦੇ ਆ। ਹੋਰ ਦੱਸੋ, ਪੂਰਬੀ ਸੂਬਿਆਂ 'ਚ ਮੈਨੂੰ ਪਤਾ ਲੱਗਾ ਕੁੱਤਿਆਂ ਦੇ ਮੀਟ ਵੀ ਖਾਈ ਜਾਂਦੇ। ਮੈਂ ਨਹੀਂ ਕਹਿੰਦਾ ਵੀ ਖਾਓ। ਉਹਨਾਂ ਦਿਨਾਂ 'ਚ ਇਸ ਤਰੀਕੇ ਨਾਲ ਜਿਹੜਾ ਕਾਬੂ ਸੀ। ਫਿਰ ਹੁਣ ਆਪਾਂ ਨਕਲਾਂ ਦਾ ਮਾਰਦੇ ਵਿਦੇਸ਼ਾਂ ਦੀਆਂ, ਡਿਵੈਲਪ ਕੰਟਰੀ ਦੀ, ਕਮਿਊਨਿਸਟ ਕੰਟਰੀ ਦੀ, ਕਿ ਉੱਥੇ ਕੁੱਤੇ ਨਹੀਂ, ਸਾਡੇ ਵੀ ਨਹੀਂ ਹੋਣੇ ਚਾਹੀਦੇ। ਉਹਨਾਂ ਦੀ ਨਕਲ ਮਾਰ ਕੇ ਬਣਾ ਲਿਆ ਆਪਾਂ ਐਨੀਮਲ ਕਰੂਅਲਟੀ ਐਕਟ। ਉਹ ਸੋਧਾਂ ਕਰ ਲਈਆਂ। ਉਹ ਬੜੀ ਸਮਾਜ ਸੇਵਾ ਬਣੇ ਫਿਰਦੇ ਆ, ਮਾੜਾ ਜਿਹਾ ਤੁਸੀਂ ਕੁੱਤੇ ਦੇ ਡੰਡਾ ਮਾਰੋ। ਕੁੱਤੇ ਜਾਂ ਕਿਸੇ ਜੀਵ ਜੰਤੂ ਦੇ ਤੁਸੀਂ ਡੰਡਾ ਨਹੀਂ ਮਾਰ ਸਕਦੇ। ਹੋਰ ਤਾਂ ਹੋਰ ਆਪਣੇ ਮੁਹੱਲੇ 'ਚ ਚੱਕ ਕੇ ਦੂਜੇ ਪਾਸੇ ਛੱਡ ਨਹੀਂ ਸਕਦੇ। ਐਨੀਮਲ ਕਰੂਅਲਟੀ ਐਕਟ ਦੇ ਵਿੱਚ ਹੈ। ਜਿਹੜੀ ਤੁਹਾਡੇ ਘਰਾਂ 'ਚ ਮੱਝਾਂ ਰੱਖੀਆਂ ਹੋਈਆਂ, ਤੁਸੀਂ ਉਹਦੇ ਟੀਕਾ ਨਹੀਂ ਲਾ ਸਕਦੇ।
ਜੀ।
ਉਹਦੇ ਲਈ ਪ੍ਰੋਫੈਸ਼ਨਲ ਸਰਟੀਫਾਈਡ ਡਾਕਟਰ ਚਾਹੀਦਾ। ਫਿਰ ਤਾਂ ਹਰੇਕ ਪਿੰਡ 'ਚ, ਹਰੇਕ ਘਰ 'ਚ ਜਿਹਨੇ ਮੱਝਾਂ ਰੱਖੀਆਂ, ਗਾਵਾਂ ਰੱਖੀਆਂ, ਉਹ ਐਨੀਮਲ ਕਰੂਅਲਟੀ ਐਕਟ ਦੀ ਉਲੰਘਣਾ ਕਰਦਾ, ਉਹ ਤਾਂ ਜੇਲ੍ਹ ਜਾਣੇ ਚਾਹੀਦੇ।
ਦੋ ਦੋ ਤਿੰਨ। ਉਹ ਦੋ ਦੋ।
ਪਰ ਜੇ ਤੁਹਾਡਾ ਗਵਾਂਢੀ ਫੋਟੋ ਖਿੱਚ ਕੇ ਸ਼ਿਕਾਇਤ ਕਰਦੇ ਵੀ ਆਹ ਦੇਖੋ ਜੀ, ਮੱਝ ਨੂੰ ਟੀਕਾ ਲਾਉਂਦਾ ਜੇ ਸਿੱਧੂ ਸਾਹਿਬ ਜਾਂ ਸਤਨਾਮ ਦਾ, ਤੇ Animal Cruelty Act the, Prevention of Animal Cruelty Act ਦੀ ਉਲੰਘਣਾ ਹੈ, ਤੇ ਕਰੋ ਇਹਨੂੰ ਜੇਲ੍ਹ ਭੇਜੋ। ਸੋ ਇਹ ਹਾਲਾਤ ਹੈ। ਹੋਰ ਦੇਖੋ, ਆਹ ਸ਼ਹਿਰ ਬੜੇ ਸਾਫ਼ ਸੁਥਰੇ, ਸਾਡਾ ਚੰਡੀਗੜ੍ਹ ਮੋਹਾਲੀ ਤਾਂ ਬੜਾ ਸਾਫ਼ ਸੁਥਰਾ ਸ਼ਹਿਰ ਹੈ। ਹਜ਼ਾਰਾਂ ਕੁੱਤੇ ਘੁੰਮਦੇ, ਹਜ਼ਾਰਾਂ ਕੁੱਤੇ ਟੱਟੀ ਕਿੱਥੇ ਕਰਦੇ?
ਜੀ।
ਲੋਕਾਂ ਦੇ ਘਰੇ ਅੱਗੇ। ਤੁਸੀਂ ਸਵੇਰੇ 6 ਵਜੇ ਤੋਂ ਪਹਿਲੇ ਹਨੇਰੇ 'ਚ ਸੈਰ ਕਰਨ ਜਾਓਗੇ ਤਾਂ 10 ਤੋਂ ਦੋ ਕੁ ਵਾਰ ਤਾਂ ਤੁਹਾਡੇ ਪੈਰ ਗੰਦੇ ਹੋਣਗੇ।
ਹੁੰਦੇ ਆ ਜੀ।
ਗੰਦ। ਪਿੰਡਾਂ ਦੀ ਗੱਲ ਤਾਂ ਹੋ ਰਹੀ ਹੈ, ਹੋਰ ਦੱਸੋ, ਅੱਜ ਕੱਲ੍ਹ ਪਾਪੂਲੇਸ਼ਨ ਵੱਧ ਗਈ ਪਿੰਡਾਂ ਦੇ ਢੇਰ ਹੈ।
ਜੀ।
ਸ਼ਹਿਰਾਂ 'ਚ ਨਹੀਂ ਹੈਗਾ ਉਦਾਂ ਦਾ ਸਿਸਟਮ। ਜਿਹੜੀਆਂ ਪਾਰਕਾਂ ਸਾਡੀਆਂ ਸ਼ਹਿਰਾਂ ਦੀਆਂ ਸਾਫ਼ ਸੁਥਰੀਆਂ, ਉੱਥੇ ਕੂੜੇ ਦੇ ਢੇਰ ਤੋਂ ਲਿਫਾਫਾ ਚੱਕ ਕੇ ਜਿੱਦਾਂ ਗਾਵਾਂ ਖਾ ਰਹੀਆਂ, ਕੁੱਤੇ ਲਿਫਾਫਾ ਲੈਂਦੇ, ਗੰਦ ਪਾ ਦਿੰਦੇ।
ਹੋਰ ਦੱਸੋ, ਜਿਹੜੇ ਮੀਟ ਇੰਡਸਟਰੀ ਨਾਲ ਜੁੜੇ ਹੋਏ ਆ, ਛੋਟੇ ਮੋਟੇ ਢਾਬੇ ਢੁੱਬੇ ਜਿਹੇ ਹੈ, ਜਾਂ ਉਹ ਮੁਰਗੇ ਵੱਢ ਕੇ ਵੇਚ ਰਿਹਾ, ਬੱਕਰੇ ਸੂਰ ਵੱਢ ਕੇ ਵੇਚ ਰਿਹਾ, ਉਹ ਗੰਦ ਮੰਦ ਕਿੱਥੇ ਸਿੱਟਦਾ? ਜਿੱਦਾਂ ਹੱਡਾ ਰੋੜੀ ਦੇ ਕੁੱਤੇ ਮਾਸ ਖਾ ਰਹੇ ਆ, ਸ਼ਹਿਰਾਂ 'ਚ ਉਹ ਮਾਸ ਖਾ ਰਹੇ ਕੁੱਤੇ। ਸੋ ਗੰਭੀਰ ਮਾਮਲਾ ਹੈ।
ਬਹੁਤ ਜ਼ਿਆਦਾ।
ਤੁਸੀਂ ਸੈਰ ਕਰਨ ਨਿਕਲੋ, ਬੱਚੇ ਨੂੰ ਇਕੱਲੇ ਨਹੀਂ ਭੇਜ ਸਕਦੇ। ਆ ਮੇਰੇ ਘਰ ਦੇ ਨਾਲ ਦੇ ਘਰ 'ਚ 8 ਸਾਲ ਦਾ ਬੱਚਾ, ਇੱਕੋ ਇੱਕ ਮੁੰਡਾ ਉਹਨਾਂ ਦਾ। ਕੁੱਤੇ ਨੇ ਵੱਢਿਆ ਉਹਨੂੰ ਇਸ ਤਰੀਕੇ ਨਾਲ, ਹਾਲਾਂਕਿ ਲੋਕਾਂ ਨੇ ਛੁਡਾ ਵੀ ਦਿੱਤਾ, ਫਿਰ ਵੀ ਪੰਜ ਸੱਤ ਟਾਂਕੇ ਲੱਗ ਗਏ ਉਹਦੇ। ਇੱਕੋ ਮੁੰਡਾ ਉਹਦਾ, ਤੇ ਇੰਜੈਕਸ਼ਨ ਲੱਗੇ ਰੈਬੀਜ਼ ਦੇ। ਹੁਣ ਕੀ ਉਹ ਕੁੱਤੇ ਨੂੰ ਪਿਆਰ ਕਰਨਗੇ? ਮਤਲਬ ਕੰਟਰੋਲ ਕੀਤਾ ਜਾ ਸਕਦਾ।
ਕਿਵੇਂ? ਹੱਲ ਕੀ ਹੈ ਇਹ ਚੀਜ਼ ਦਾ?
ਪਹਿਲੀ ਗੱਲ ਤਾਂ ਪਸ਼ੂ ਪ੍ਰੇਮੀ ਬਹੁਤ ਆ ਆਪਣੇ ਦੇਸ਼ 'ਚ।
ਇਨਸਾਨ ਪ੍ਰੇਮੀ ਨਹੀਂ ਹੈ ਪਰ।
ਉਹ ਕਹਿੰਦੇ ਨਹੀਂ, ਗੱਲ ਵੀ ਚੱਲ ਠੀਕ ਆ, ਉਹਨਾਂ ਦੀ ਆਪਣੀ ਆਸਥਾ ਹੈ, ਧਰਮ ਹੈ। ਯਾਰ, ਜੇ ਤੁਸੀਂ ਪਸ਼ੂ ਪ੍ਰੇਮੀ ਹੈ, ਇਹ ਕਿਹੜਾ ਮੱਝ ਤੇ ਗਾਂ ਆਪਣੇ ਘਰ ਰੱਖ ਲਓ। ਐਦਾਂ ਦੇ ਪਸ਼ੂ ਪ੍ਰੇਮੀ 10 ਰੁਪਏ ਦਾ ਬਿਸਕੁਟ ਦਾ ਪੈਕਟ ਲੈ ਕੇ ਨਾ ਗਲੀ 'ਚ ਪਾਉਂਦੇ ਘੁੰਮੀ ਜਾਂਦੇ, ਬੜੀ ਵੱਡੀ ਸੇਵਾ ਕਰਦੇ ਆ। ਕੁਝ ਲੋਕ ਐਦਾਂ ਦੇ ਆ, ਉਹ ਕੋਈ ਧਰਮ ਨਾਲ ਜੋੜ ਕੇ ਦੁੱਧ ਪਾਉਂਦੇ ਫਿਰੀ ਜਾਂਦੇ ਆ, ਰੋਟੀਆਂ ਪਾਉਂਦੇ ਫਿਰੀ ਜਾਂਦੇ।
ਜੀ।
ਉਹ ਇੱਕ ਆਦਤ ਵਿਗਾੜ ਰਹੇ ਕੁੱਤਿਆਂ ਦੀ ਵੀ ਲੈ ਮੈਂ ਤਾਂ ਇਸੇ ਮਹੱਲੇ ਜਾਣਾ। ਇਹ ਹਾਲ ਹੈ ਪਸ਼ੂ ਪ੍ਰੇਮੀ।
ਜੀ।
ਪਹਿਲਾਂ ਤਾਂ ਪਸ਼ੂ ਪ੍ਰੇਮੀ ਤੇ ਕਾਬੂ ਹੋਣਾ ਚਾਹੀਦਾ। ਵੀ ਠੀਕ ਹੈ, ਤੂੰ ਪਸ਼ੂ ਪ੍ਰੇਮ ਕਰ, ਦੇਸ਼ ਤੈਨੂੰ ਇਜਾਜ਼ਤ ਦਿੰਦਾ, ਕਾਨੂੰਨ ਇਜਾਜ਼ਤ ਦਿੰਦਾ, ਪਰ ਆਪਣੇ ਘਰ ਬੰਨ੍ਹ।
ਘਰੇ ਰੱਖ।
ਮੇਰੇ ਘਰ ਅੱਗੇ ਆ, ਮੇਰੇ ਮਹੱਲੇ ਜਾ ਕੁੱਤੇ ਨੂੰ ਕੁਝ ਨਹੀਂ ਪਾਣਾ। ਆ ਜਿਹੜੇ ਲੋਕ ਸ਼ਹਿਰਾਂ 'ਚ ਜਾਂ ਪਿੰਡਾਂ 'ਚ ਵੀ ਠੀਕ ਆ, ਰੋਟੀ ਪਾ ਦਿਓ ਕੁੱਤੇ ਨੂੰ, ਕੁਝ ਹੋਰ ਦੇ ਦਿਓ, ਉਹ ਵਧਾ ਰਹੇ ਆ।
ਜੀ।
ਸੋ ਖਤਰਨਾਕ ਹੱਦ ਤੱਕ। ਹੁਣ ਤੁਸੀਂ ਕਹਿੰਦੇ ਗੈਂਗਸਟਰ ਹੈ ਪੰਜਾਬ 'ਚ, ਆਤੰਕਵਾਦ ਹੈ, ਜਾਂ ਐਨੇ ਮੁੰਡੇ ਮਾਰਤੇ, ਐਨਾ ਕੁਝ ਹੋ ਗਿਆ। ਮੈਂ ਕਹਿੰਦਾ ਕੁੱਤੇ ਉਹ ਤੋਂ ਵੱਧ ਮਾਰਦੇ ਹੋਣੇ, ਉਹ ਤੋਂ ਵੱਧ ਉਜਾੜਾ ਕਰਦੇ ਹੋਣੇ।
ਜੀ।
ਤੇ ਜੇ ਉਹਨਾਂ ਨੂੰ ਕਾਬੂ ਕਰਨ ਦੇ ਪ੍ਰੋਗਰਾਮ ਚੱਲ ਸਕਦੇ ਆ, ਅਵਾਰਾ ਜਾਨਵਰਾਂ, ਅਵਾਰਾ ਡੰਗਰਾਂ ਨੂੰ, ਅਵਾਰਾ ਕੁੱਤਿਆਂ ਨੂੰ ਕਾਬੂ ਕਰਨ ਦੇ ਪ੍ਰੋਗਰਾਮ ਕਿਉਂ ਨਹੀਂ ਚੱਲ ਸਕਦੇ? ਨਕਲਾਂ ਤਾਂ ਆਪਾਂ ਵਿਦੇਸ਼ਾਂ ਦੀਆਂ ਮਾਰਦੇ ਹਾਂ।
ਇਹਦੇ ਵਿੱਚ ਸਰਕਾਰੀ ਡਿਪਾਰਟਮੈਂਟ ਨੇ ਕੋਈ ਫੰਡ ਜਾਂ ਕੋਈ ਇਦਾਂ ਦੀ ਚੀਜ਼ ਰੱਖੀ ਹੋਈ ਹੈ?
ਹੁਣ ਹਾਂ, ਹੈਗੇ ਆ। ਕਾਨੂੰਨ ਤਾਂ ਬੜੇ ਬਣਾ ਲਏ ਤੁਸੀਂ। ਇੱਕ ABC programme ਹੈ ਪੰਜਾਬ ਸਰਕਾਰ ਦਾ।
ਫੁੱਲ ਫਾਰਮ ਕੀ ਹੈ ਇਹਦੀ?
ਉਹਦਾ ਹੈਗਾ ਐਨੀਮਲ ਬਰਥ ਕੰਟਰੋਲ ਪ੍ਰੋਗਰਾਮ।
ਜੀ।
ਹਰੇਕ ਪਿੰਡ 'ਚ ਵੈਟਰਨਰੀ ਡਾਕਟਰ ਹੈ, ਲਗਭਗ ਹਰੇਕ ਪਿੰਡ 'ਚ, ਯਾਨੀ ਸਰਕਾਰੀ, ਮੈਂ ਪ੍ਰਾਈਵੇਟ ਦੀ ਗੱਲ ਨਹੀਂ ਕਰਦਾ। ਹਰੇਕ ਜ਼ਿਲ੍ਹੇ 'ਚ ਬਹੁਤ ਸਾਰੇ ਸਰਜਨ ਹੈ। ਹੁਣ ਮੈਂ ਮੋਹਾਲੀ ਜ਼ਿਲ੍ਹੇ ਦੀ ਗੱਲ ਕਰਦਾ, ਇੱਥੇ ਮੱਝਾਂ ਹੀ ਨਹੀਂ ਹੈ ਲੋਕਾਂ ਕੋਲ।
ਜੀ।
ਮੱਝਾਂ ਨਹੀਂ ਹੈ, ਗਾਵਾਂ ਨਹੀਂ ਹੈ, ਸ਼ਹਿਰੀਕਰਨ ਹੋ ਗਿਆ ਸਾਡੇ ਨੇੜੇ ਤੇੜੇ ਦੇ ਪਿੰਡਾਂ ਦਾ, ਪਰ ਡਾਕਟਰ ਬੈਠੇ ਆ।
ਉਹ ਲਾਗੂ ਕਰ ਸਕਦੇ ਆ। ਆਪਾਂ ਕਹਿੰਦੇ ਕੱਲਾ ਸਰਕਾਰ, ਹਾਂ, ਸਰਕਾਰ ਨੂੰ ਕਰਨਾ ਚਾਹੀਦਾ। ਹੁਣ ਸਰਕਾਰ ਕੀ ਕਰਦੀ ਹੈ, ਇਹਨਾਂ ਦੇ ਬਰਥ ਨੂੰ ਕੰਟਰੋਲ ਕਰਨ ਵਾਸਤੇ ਇੱਕ ਪ੍ਰੋਗਰਾਮ ਬਣਾਇਆ ਹੋਇਆ ਵਿਦੇਸ਼ਾਂ ਦੀ ਨਕਲ ਮਾਰ ਕੇ।
ਅੱਛਾ ਜੀ।
ਉਹ ਹੈਗਾ ਕਿ ਜਿਹੜਾ ਕੁੱਤਾ ਹੈ, ਉਹਦਾ ਆਪਰੇਸ਼ਨ ਕਰੋ ਤੇ ਅੰਡਕੋਸ਼ ਕੱਢ ਦਿਓ।
ਜੀ।
ਤੇ ਕੁੱਤੀ ਦਾ ਜਿਹੜਾ ਬੱਚੇਦਾਨੀ ਕੱਢ ਦਿਓ। ਮੇਰੀ ਇੱਕ ਸਰਕਾਰੀ ਡਾਕਟਰ ਨਾਲ ਗੱਲ ਹੋਈ ਵੀ ਇਹਦਾ ਘੱਟੋ ਘੱਟ ਸਰਕਾਰੀ ਖਰਚਾ ਜਿਹੜਾ ਸਰਕਾਰੀ ਹਸਪਤਾਲ 'ਚ ਇਕੱਲਾ ਆਪਰੇਸ਼ਨ ਦਾ 2200 ਰੁਪਏ ਲੱਗਦਾ।
ਇੱਕ ਕੁੱਤੇ ਦਾ ਜਾਂ ਇੱਕ ਕੁੱਤੀ ਦਾ?
ਇੱਕ ਕੁੱਤੇ ਜਾਂ ਇੱਕ ਕੁੱਤੀ ਦੇ ਆਪਰੇਸ਼ਨ ਦਾ 2200 ਰੁਪਏ ਖਰਚਾ ਸਰਕਾਰ ਦਾ, ਕੱਲਾ ਆਪਰੇਸ਼ਨ ਦਾ। ਜੀ। ਫਿਰ ਆਪਰੇਸ਼ਨ ਤੋਂ ਬਾਅਦ ਜੇ ਸੱਚੇ ਤੁਸੀਂ ਪਸ਼ੂ ਪ੍ਰੇਮੀ ਆ ਵੀ ਨਹੀਂ, ਨਿਰਦਈ ਨਹੀਂ ਹੋਣਾ, ਉਹਦਾ ਚੰਗੀ ਤਰ੍ਹਾਂ ਇਲਾਜ ਕਰਕੇ ਭੇਜਣਾ, ਹਫ਼ਤਾ 10 ਦਿਨ ਉਹਨੂੰ ਹਸਪਤਾਲ 'ਚ ਵੀ ਰੱਖਣਾ ਪੈਣਾ। ਫਿਰ ਸਰਕਾਰਾਂ ਨੇ ਜੇ ਨਕਲ ਮਾਰਿਆ ਹੈ, ਕਾਨੂੰਨ 'ਚ ਸੋਧ ਕੀਤੀ ਹੈ, ਆ 2200 ਰੁਪਈਆ ਦਏ ਤਾਂ ਸਹੀ ਸਰਕਾਰ। ਫਿਰ ਆ ਪੰਚਾਇਤ ਵਿਭਾਗ ਹੈ।
ਪਿੱਛੋਂ ਦਾ ਆਉਂਦਾ ਹੋਊ ਫੰਡ?
ਨਹੀਂ, ਬਹੁਤਾ ਨਹੀਂ ਆ ਰਿਹਾ, ਐਵੇਂ ਡਰਾਮੇ ਹੀ ਆ। ਹੁਣ ਮੈਂ ਪਿੱਛੋਂ ਆਉਣ ਦੀ ਗੱਲ, ਮੇਰੇ ਮੋਹਾਲੀ ਜ਼ਿਲ੍ਹੇ 'ਚ ਪਹਿਲੀ ਗੱਲ ਤਾਂ ਜੋ ਰੇਟ ਰੱਖਿਆ ਸਰਕਾਰ ਨੇ, ਠੇਕੇਦਾਰ ਹੀ ਨਹੀਂ ਕੋਈ ਆਂਦਾ, ਕਹਿੰਦਾ ਇੰਨੇ ਘੱਟ 'ਚ ਅਸੀਂ ਕਰ ਨਹੀਂ ਸਕਦੇ।
ਜੀ।
ਹੁਣ ਇਹ ਡਾਕਟਰ ਸਾਹਿਬ ਨਾਲ ਗੱਲ ਹੋਈ ਸਰਕਾਰੀ ਨਾਲ, ਮੈਂ ਦੱਸਣਾ ਨਹੀਂ ਕਿਹੜੇ ਹਸਪਤਾਲ ਦੇ ਡਾਕਟਰ ਹੈ। ਉਹ ਕਹਿੰਦਾ ਜਿਹੜਾ ਫੰਡ ਆਇਆ 3 ਮਹੀਨੇ 'ਚ ਖਤਮ ਹੋ ਗਿਆ। ਫਿਰ ਬਾਕੀ ਕਰਪਸ਼ਨ ਤਾਂ ਚਲੋ ਸਾਨੂੰ ਪਤਾ ਹੀ ਹੈ। ਮੈਂ ਕਹਿੰਦਾ ਜੇ ਕਰਪਸ਼ਨ ਨਹੀਂ ਵੀ ਹੋਈ, ਜੇ ਤੁਸੀਂ 5 ਸਾਲ 3 ਮਹੀਨੇ ਹੀ ਪ੍ਰੋਗਰਾਮ ਚਲਾਣਾ, ਤਾਂ 5 ਸਾਲਾਂ 'ਚ ਕੁੱਤੇ ਵਧਣੇ ਕਿੰਨੇ ਆ? ਇੱਕ ਇੱਕ ਕੁੱਤੀ ਕਿੰਨੇ ਕਿੰਨੇ ਬੱਚੇ ਦੇ ਦਿੰਦੀ ਹੈ?
ਹਾਂ ਜੀ, ਪੰਜ ਪੰਜ।
ਇਹ ਤਾਂ ਸ਼ਹਿਰ ਦੀ ਗੱਲ ਹੈ। ਪਰ ਐਮਸੀ ਏਰੀਆ, ਉਹ ਪਿੰਡ ਦੇ ਕੁੱਤੇ ਨਾਲ ਕੁਝ ਨਹੀਂ ਕਰਦਾ। ਪਿੰਡ ਦੇ ਕੁੱਤਿਆਂ ਨੂੰ ਕੌਣ ਕਰੇਗਾ ਕਾਬੂ? ਜਿਹੜੇ ਹੱਡਾ ਰੋਡੀ ਜਿਹੜੇ ਅਵਾਰਾ ਘੁੰਮਦੇ ਆ। ਠੀਕ ਆ, ਜ਼ਹਿਰ ਨਹੀਂ ਪਾਣੀ, ਮਾਰਨਾ ਨਹੀਂ, ਕੋਈ ਗੱਲ ਨਹੀਂ।
ਜੀ।
ਉਹਦੇ ਲਈ ਪੰਚਾਇਤਾਂ। ਕੀ ਪੰਚਾਇਤਾਂ ਨੂੰ ਪੰਜਾਬ ਸਰਕਾਰ ਕੋਈ ਫੰਡ ਦਿੰਦੀ ਹੈ? ਇੱਕ ਵੀ ਪਿੰਡ ਨੂੰ ਫੰਡ ਨਹੀਂ। ਚਲੋ ਸਰਕਾਰ ਦੀ ਗੱਲ ਛੱਡੋ।
ਜੀ।
ਕਿੱਡੇ ਕਿੱਡੇ ਪਿੰਡ ਹੈ, ਬਥੇਰੇ ਫੰਡ ਹੈ, ਬੜੇ ਅਮੀਰ ਲੋਕ ਬੈਠੇ, 10 ਕੁੱਤਿਆਂ ਦੇ ਕਾਬੂ ਕਰ ਲਓ ਯਾਰ। ਆਪਣੇ ਪਤਾ ਸਾਰਾ ਕੁਝ ਸਰਕਾਰਾਂ ਦੇ ਵੀ ਨਹੀਂ। ਮਤਲਬ ਜੇ ਸਾਲ 2 ਸਾਲ ਚ ਵੀ ਇਹ ਪ੍ਰੋਗਰਾਮ ਨੂੰ ਸਹੀ ਤਰੀਕੇ ਨਾਲ ਕਰਾਇਆ ਜਾਵੇ ਤਾਂ ਕਾਬੂ ਪੈ ਸਕਦਾ। ਹੁਣ ਵਿਦੇਸ਼ਾਂ ਦੀ ਨਕਲ ਮਾਰ, ਡਿਵੈਲਪ ਕੰਟਰੀ ਦੀ ਗੱਲ ਕਰਦੇ ਹਾਂ, ਚਲੋ ਤੁਸੀਂ ਉਹਨਾਂ ਦੀ ਨਕਲ ਤਾਂ ਮਾਰਦੇ, ਤੁਹਾਨੂੰ ਕੈਨੇਡਾ, ਅਮਰੀਕਾ, ਜਾਪਾਨ 'ਚ ਕਿਉਂ ਨਹੀਂ ਕੁੱਤੇ ਦਿਖਦੇ? ਉਹ ਸਾਡੇ ਨਾਲੋਂ ਜ਼ਿਆਦਾ ਵਧੀਆ ਪਸ਼ੂ ਪ੍ਰੇਮੀ ਹੈ।
ਇੱਕ ਮੈਂ ਤੁਹਾਨੂੰ ਦੱਸਦਾ, ਇੱਕ ਤਾਜ਼ੀ ਖਬਰ ਕੱਲ੍ਹ ਪਰਸੋਂ ਦੀ ਆ ਵੀ ਮੋਰੋਕੋ 'ਚ ਫੀਫਾ ਵਰਲਡ ਕੱਪ ਹੋ ਰਿਹਾ।
ਜੀ, ਜੀ।
ਉੱਥੇ 3 ਮਿਲੀਅਨ ਕੁੱਤਿਆਂ ਨੂੰ ਮਾਰਨ ਦਾ।
ਹਾਂ, ਹਾਂ, 30 ਲੱਖ ਕੁੱਤਿਆਂ ਨੂੰ। ਠੀਕ ਹੈ ਨਾ? ਉਦਾਂ ਤਾਂ ਠੀਕ ਹੈ, ਅਸੀਂ ਪਸ਼ੂ ਪ੍ਰੇਮੀ ਹੈ।
ਜੀ।
ਪਰ ਜਦੋਂ ਗੱਲ ਵਪਾਰ ਦੀ ਹੈ, ਖੇਡਾਂ ਮਤਲਬ ਵਪਾਰ, ਐਡਵਰਟਾਈਜ਼ਮੈਂਟ ਆਣੀ ਹੈ, ਪੂਰੀ ਦੁਨੀਆ ਦੇ ਟੂਰਿਸਟ ਆਣੇ ਆ, ਖੇਡਾਂ ਦੇਖਣ ਆਣਗੇ, ਪਲੇਅਰ ਆਣਗੇ। ਉੱਥੇ ਜੇ ਕਿਸੇ ਕੁੱਤੇ ਨੇ ਵੱਢ ਲਿਆ ਕਿਸੇ ਪਲੇਅਰ ਨੂੰ, ਇਹ ਕਿਹੜਾ ਇੰਡੀਆ ਵੀ ਚਲੋ ਠੀਕ ਹੈ, ਡਾਕਟਰ ਤੋਂ ਪੱਟੀ ਜਿਹੀ ਕਰਾਓ, ਹਸਪਤਾਲ 'ਚ 10 ਰੁਪਏ ਦਵਾਈ ਦੇ ਕੇ ਭੇਜ ਦਿਓ। ਅਗਲੇ ਇੰਸ਼ੋਰੈਂਸ ਦੇ ਕਲੇਮ ਤੇ ਮੈਂ ਲੱਖਾਂ ਡਾਲਰ ਕਲੇਮ ਦੇਣੇ ਪੈ ਸਕਦੇ ਸਰਕਾਰ ਨੂੰ।
ਜਿਹੜਾ ਟੂਰਿਸਟ ਵੀ
ਫਿਰ ਮੋਰਾਕੋ ਦੀ ਸਰਕਾਰ ਨੂੰ ਫਿਰ ਪਸ਼ੂ ਪ੍ਰੇਮ ਨਹੀਂ ਰਹਿੰਦਾ। ਫਿਰ ਕਹਿੰਦੇ 30 ਲੱਖਾਂ ਨੂੰ ਮਾਰ ਦਿਓ।
ਜੇ ਤੁਸੀਂ ਮਸਕੀਟੋ ਕੋਇਲ ਬਣਾਈ ਹੋਈ ਹੈ, ਹਨਾ, ਮੱਛਰ ਮਾਰਨ ਵਾਸਤੇ।
ਜੀ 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 ਜੀ
ਜੇ ਤੁਸੀਂ ਕਣਕ ਤੇ ਸਪਰੇਅ ਬਣਾਈ ਹੋਈ ਹੈ ਕੀੜੇ ਮਾਰਨ ਵਾਸਤੇ, ਹਨਾ, ਕਰਦੇ ਨਹੀਂ ਆਪਾਂ? ਜੇ ਥੀਮੜ ਦੀ ਦਵਾਈ ਪਾਈ ਹੋਈ ਹੈ ਚੂਹੇ ਮਾਰਨ ਵਾਸਤੇ ਜੀਰੀ ਦੇ ਖੇਤ 'ਚ, ਝੋਨੇ ਦੇ ਖੇਤ 'ਚ, ਮਤਲਬ ਠੀਕ ਹੈ, ਫਿਰ ਤੁਸੀਂ ਮਰਾਕੋ ਦੀ ਨਕਲ ਵੀ ਮਾਰ ਸਕਦੇ ਆ। ਜੇ ਨਹੀਂ ਮਾਰ ਸਕਦੇ, ਘੱਟੋ ਘੱਟ ਇੱਕ ਕੁੱਤੇ ਨੂੰ ਜਿਹੜਾ ਖੱਸੀ ਕਰਨ ਦਾ ਜਾਂ ਉਹ ਅੱਗੇ ਬੱਚੇ ਨਾ ਪੈਦਾ ਕਰ ਸਕੇ, ਉਹਦਾ ਤਾਂ ਤੁਸੀਂ ਕਰੋ, ਕਰੋ ਕੱਲੇ ਕੱਲੇ ਨੂੰ। ਡਿਵੈਲਪ ਕੰਟਰੀ ਛੱਡ ਦਿਓ ਯਾਰ, ਗਰੀਬ ਦੇਸ਼ ਆ ਆਪਣਾ ਗੁਆਂਢੀ ਨੇਪਾਲ। ਵੀਜ਼ਾ ਵੀ ਨਹੀਂ ਲੈਣਾ ਮੈਂ, ਜਾ ਕੇ ਦੇਖੋ। ਮੈਂ ਹੁਣੇ ਜੂਨ ਚ ਨੇਪਾਲ ਦੇ ਕਿਸੇ ਸਰਕਾਰੀ ਪ੍ਰੋਗਰਾਮ ਜਾ ਕੇ ਆਇਆ, ਕਾਠਮੰਡੂ ਰਾਜਧਾਨੀ ਹੈ। ਕਾਠਮੰਡੂ ਤੋਂ 150-200 ਕਿਲੋਮੀਟਰ ਇੱਕ ਹੋਰ ਸ਼ਹਿਰ ਹੈ ਪੋਖਰਾ। ਮੈਂ ਕਹਿੰਦਾ ਸਵਿਟਜ਼ਰਲੈਂਡ ਦੇ ਸ਼ਹਿਰਾਂ ਨੂੰ ਫੇਲ ਕਰਦਾ ਉਹ। ਜਿੰਨੀ ਵਧੀਆ ਉੱਥੇ ਸਫਾਈ ਹੈ, ਜਿੰਨੇ ਵਧੀਆ ਉੱਥੇ ਰਹਿਣ ਸਹਿਣ ਹੈ ਲੋਕਾਂ ਦਾ, ਪਰ ਮੈਂ ਹਫਤੇ ਦੇ ਵਿੱਚ ਇੱਕ ਵੀ ਕੁੱਤਾ ਸੜਕ ਤੇ ਨਹੀਂ ਦੇਖਿਆ। ਸਿੱਖ ਲਓ ਨੇਪਾਲ ਵਾਲਿਆਂ ਤੋਂ ਕਿਵੇਂ ਕਾਬੂ ਕੀਤਾ। ਚਲੋ ਹੋਰ ਛੱਡੋ, ਗਊ ਨੂੰ ਕੁਝ ਲੋਕ ਮਾਤਾ ਮੰਨਦੇ ਆ ਇੰਡੀਆ 'ਚ। ਹੁਣ ਇਹਦੀ ਤੁਲਨਾ ਨੇਪਾਲ ਨਾਲ ਕਰੋ। ਨੇਪਾਲ ਹਿੰਦੂ ਰਾਸ਼ਟਰ ਹੈ, ਹੁਣ ਤਾਂ ਨਹੀਂ ਹੈ, ਪਹਿਲੇ ਅੱਜ ਤੋਂ ਕੁਝ ਸਾਲ ਪਹਿਲਾਂ ਤੱਕ ਹਿੰਦੂ ਰਾਸ਼ਟਰ ਰਿਹਾ।
ਠੀਕ ਹੈ ਜੀ।
ਉੱਥੇ ਕੋਈ ਅਵਾਰਾ ਗਊ ਤੁਹਾਨੂੰ ਸੜਕ ਤੇ ਨਹੀਂ ਮਿਲੇਗੀ। ਹਿੰਦੂ ਰਾਸ਼ਟਰ ਰਿਹਾ ਹੋਵੇ ਜਿਹੜਾ, ਉਹ ਗਊਆਂ ਨੂੰ ਕਿਵੇਂ ਕਾਬੂ ਕਰਦੇ?
ਕਿਵੇਂ ਕਰਦੇ ਜੀ?
ਉਹ ਚਲੋ ਮੇਰੇ ਦੱਸਣੀ, ਜਿਹੜੇ ਸਰਕਾਰਾਂ 'ਚ ਬੈਠੇ ਆ ਕਰੋੜਾਂ ਰੁਪਏ ਫੰਡ ਵਰਤਣ ਵਾਲੇ, ਪੁੱਛ ਲਓ ਉਹਨਾਂ ਨੂੰ। ਇੱਥੇ ਗਊਸ਼ਾਲਾ ਤਾਂ ਬਣਾਈ ਹੋਈ ਹੈ, ਦੁਕਾਨ ਹੈ ਉਹਨਾਂ ਦੀ ਉਹ, ਵੀ ਧਰਮ ਦੇ ਨਾਂ ਤੇ ਲੋਕਾਂ ਨੂੰ ਬੁਲਾਓ, ਕੀਰਤਨ ਜਿਹਾ ਕਰੋ ਤੇ ਨਾਲ ਰੇਹੜੀਆਂ ਵਾਲੇ ਘੁੰਮ ਲਓ ਤੇ ਨਾਲ ਫਿਰ ਇੱਕ ਮੰਦਿਰ ਜਿਹਾ ਬਣਾ ਲਓ ਇੱਥੇ, ਤੇ ਨਾਲ ਆਹ ਸਾਡੇ ਮੋਹਾਲੀ ਜ਼ਿਲ੍ਹੇ 'ਚ ਡਿਸਟ੍ਰਿਕਟ ਕੋਰਟ ਕੰਪਲੈਕਸ ਦਾ ਜਿਹੜਾ ਪੁਰਾਣਾ ਹੈ, ਇੱਥੇ ਅਰਬਾਂ ਰੁਪਏ ਦੇ ਸ਼ੈੱਡ ਨੂੰ ਘੇਰ ਲਓ ਤੇ ਨਾਲ ਹਸਪਤਾਲ ਬਣਾ ਲਓ। ਇਹਨਾਂ ਦਾ ਧੰਦਾ ਹੈ, ਸੇਵਾ ਥੋੜ੍ਹੀ ਕਰਦੇ ਹੈ। ਠੀਕ ਹੈ, ਜਾਂ ਫਿਰ ਤੁਸੀਂ ਸਰਕਾਰੀ ਜ਼ਮੀਨ ਦੱਬ ਲਓ, ਬਾਲ ਗੋਪਾਲ ਗਊਸ਼ਾਲਾ ਬਣਾ ਲਓ ਤੇ ਉਹ ਸਿਹਤ ਮੰਤਰੀ ਬਲਬੀਰ ਸਿੱਧੂ ਪੁਰਾਣੀ ਸਰਕਾਰ ਦਾ, ਉਹ 250 ਕਰੋੜ ਦੀ ਜ਼ਮੀਨ ਦੱਬ ਲਓ। ਇੱਥੇ ਤਾਂ ਆਹ ਸੇਵਾ ਹੁੰਦੀ ਹੈ। ਹੁਣ ਤੁਸੀਂ ਜਾ ਕੇ ਆਏ ਮੇਰੇ ਨਾਲ ਵੀ ਘੋੜੇ ਰੱਖਣ ਵਾਸਤੇ ਬਾਈਪੀਐਸ ਚੌਂਕ ਹੈ, ਜਿੱਥੇ ਬੁੜੈਲ ਦੀ ਜੇਲ੍ਹ ਹੈ, 12 ਕਿੱਲੇ ਜ਼ਮੀਨ ਦੱਬ ਲਓ, ਘੋੜੇ ਰੱਖਣੇ ਜੀ। ਧੰਦਾ ਹੈ ਇੱਥੇ, ਸੇਵਾ ਦੇ ਨਾਂ ਤੇ ਧੰਦਾ ਹੈ। ਕੋਈ ਕੁੱਤਿਆਂ ਦੇ ਨਾਂ ਤੇ ਧੰਦਾ ਕਰਦਾ, ਕੋਈ ਗਊਆਂ ਦੇ ਨਾਂ ਤੇ ਧੰਦਾ ਕਰਦਾ ਤੇ ਕੋਈ ਘੋੜਿਆਂ ਦੇ ਨਾਂ ਤੇ ਧੰਦਾ ਕਰਦਾ। ਅਸਲ ਸੇਵਾ ਕੋਈ ਨਹੀਂ ਕਰਦਾ ਤੇ ਉਹ ਚਾਹੁੰਦੇ ਵੀ ਨਹੀਂ ਘਟੇ। ਜੇ ਕਿਸੇ ਦੁਕਾਨ 'ਚ ਪ੍ਰੋਡਕਟ ਵਿਕਣਾ ਬੰਦ ਹੋ ਜਾਏਗਾ, ਉਹਦੀ ਆਮਦਨ ਨਹੀਂ ਰਹਿਣੀ। ਐਨਾ ਧੰਦਾ ਕਰਨ ਵਾਲਿਆਂ ਦੇ ਕੋਲ ਜੇ ਕੁੱਤੇ ਨਹੀਂ ਆਣਗੇ, ਫਿਰ ਪੈਸੇ ਇਕੱਠੇ ਕਿਵੇਂ ਕਰਨਗੇ? ਜੇ ਗਊ ਨਹੀਂ ਆਏਗੀ, ਪੈਸੇ ਇਕੱਠੇ ਕਿਵੇਂ ਕਰਨਗੇ? ਜੇ ਘੋੜੇ ਨਹੀਂ ਆਣਗੇ, ਪੈਸੇ ਇਕੱਠੇ ਕਿਵੇਂ ਕਰਨਗੇ? ਸੋ ਬਹੁਤੇ ਲੋਕ, ਮੈਂ ਨਹੀਂ ਕਹਿੰਦਾ ਸਾਰੇ, ਬਹੁਤੇ ਲੋਕ ਇਹ ਫਿਰ ਧੰਦਾ ਜ਼ਿਆਦਾ ਕਰਦੇ ਆ, ਇਸ ਕਰਕੇ ਉਹ ਵੀ ਇਹਨੂੰ ਵਧਾਉਣ ਦੇ ਵਿੱਚ ਹੈ। ਸਰਕਾਰਾਂ ਇਹਨੂੰ ਸਖਤੀ ਨਾਲ ਕਾਬੂ ਕਰਨ। ਜੇ ਕਾਨੂੰਨ ਬਣਾਇਆ ਹੈ, ਉਹਨੂੰ ਸਖਤੀ ਨਾਲ ਕਾਬੂ ਕਰੋ। ਕਿੰਨਾ ਕੁ ਪੰਜਾਬ ਹੈ? 13,000 ਪਿੰਡ ਹੈ ਪੰਜਾਬ ਦੇ। ਇੱਕ ਪਿੰਡ 'ਚ ਮੈਂ ਕਹਿੰਦਾ 50,000 ਰੁਪਏ ਦੀ ਗ੍ਰਾਂਟ ਬਹੁਤ ਹੈ।
ਹਨਾ, ਕਿੰਨੇ ਕੁ ਅਰਬ ਰੁਪਏ ਲੱਗ ਜਾਣਗੇ? ਹੋਰ ਨਹੀਂ ਕੁਝ, ਸਰਕਾਰ ਨੇ ਦੇਣੀ, ਪਿੰਡਾਂ ਕੋਲ ਫੰਡ ਹੈਗੇ ਆ। ਐਗਰੀਕਲਚਰ ਪੰਚਾਇਤੀ ਲੈਂਡ ਹੈ, ਠੇਕੇ ਤੇ ਹੈ।
ਅੱਛਾ।
ਪੰਚਾਇਤਾਂ ਦੀ ਆਪਾਂ ਜ਼ਮੀਨਾਂ ਹੈਗੀਆਂ ਨਾ, ਕਈ ਪਿੰਡਾਂ ਕੋਲ ਤਾਂ ਹਜ਼ਾਰ ਹਜ਼ਾਰ ਕਿੱਲਾ ਵੀ ਹੈ, 10-20 ਕਿੱਲੇ ਦਾ ਲਗਭਗ ਹਰੇਕ ਪਿੰਡ ਕੋਲ ਹੀ ਹੈ।
ਤਕਰੀਬਨ ਤਕਰੀਬਨ।
ਹਨਾ, ਹੈਗੀ ਆ। ਉਹ ਠੇਕੇ ਤੇ ਦੇ ਰਹੇ ਆ, ਲੀਜ਼ ਤੇ ਦੇ ਰਹੇ ਆ ਖੇਤੀਬਾੜੀ ਲਈ। ਉਹ ਫੰਡ ਵਰਤਣ ਵਾਸਤੇ ਸਰਕਾਰ ਕੋਈ ਗਾਈਡ ਕਰ ਸਕਦੀ ਹੈ।
ਉਹ ਫਿਰ ਜੇ ਪੰਚਾਇਤਾਂ ਆਪਦੇ ਪੱਖੇ ਕਰਦੇ ਨੇ ਕੰਮ ਤੇ ਫਿਰ ਇੱਕ ਦਿੱਲੀ ਬੀਬੀ ਬੈਠੀ ਆ ਉਹ
ਨਹੀਂ, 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 ਜਿਹੜਾ ਕਾਨੂੰਨ ABC programme ਆ ਪੰਜਾਬ ਸਰਕਾਰ ਦਾ, ਵੀ ਦਿੱਲੀ ਤਾਂ ਬੀਬੀ ਬੈਠੀ ਆ, ਉਹ ਡੰਡਾ ਮਾਰ ਕੇ ਤੁਹਾਨੂੰ ਅੰਦਰ ਭੇਜ ਦੇਣਗੇ। ਕੁੱਤੇ ਨੂੰ ਇੱਥੋਂ ਫੜ ਕੇ ਛੱਡ ਕੇ ਆਓ, ਉਹਦਾ ਕੋਈ ਕੁੱਤਾ ਪ੍ਰੇਮੀ ਉੱਠ ਕੇ ਤਾਂ ਸ਼ਿਕਾਇਤ ਕਰ ਦੇਗਾ ਪੁਲਿਸ ਨੂੰ, ਆਹ ਜੀ ਸਿੱਧੂ ਸਾਹਿਬ ਨੇ ਕੁੱਤਾ ਮੇਰੇ ਮੁਹੱਲੇ 'ਚ ਚੱਕਿਆ ਤੇ ਅੱਗੇ ਜਾ ਕੇ ਛੱਡ ਆਇਆ, ਇਹਨੇ ਤਾਂ ਪਸ਼ੂਆਂ ਨਾਲ ਹਿੰਸਾ ਕੀਤੀ ਹੈ। ਫਿਰ ਇਹਨੂੰ ਸੇਵਾ ਯਾਦ ਆ ਜਾਂਦੀ ਹੈ, ਉਹ ਨਾ ਕਰੋ। ਪਰ ਜਿਹੜਾ ਸਰਕਾਰ ਦਾ ਕਾਨੂੰਨ ਮੁਤਾਬਕ ਪ੍ਰੋਗਰਾਮ ਹੈ 2500 ਰੁਪਏ ਦਾ ਖਰਚ ਹੋਏ ਕੁੱਤੇ ਤੇ।
ਜੀ,
ਹਰੇਕ ਪਿੰਡ ਦੇ ਵਿੱਚ ਟੇਢੇ ਮੇਢੇ ਤਰੀਕੇ ਨਾਲ ਸਰਕਾਰੀ ਹਸਪਤਾਲ ਜਿਹੜਾ ਵੈਟਰਨਰੀ ਹਸਪੀਟਲ ਹੈ, ਡਾਕਟਰ ਜੁੜਿਆ ਹੋਇਆ। ਉੱਥੇ ਕੰਮ ਹੀ ਨਹੀਂ ਹੈ, ਬਹੁਤੇ ਸ਼ਹਿਰਾਂ ਦੇ ਨੇੜੇ ਡਾਕਟਰਾਂ ਨੂੰ ਕੰਮ ਹੀ ਨਹੀਂ ਹੈ, ਉਹਨੂੰ ਕੰਮ ਦਿਓ।
ਜੀ।
ਹਰ ਜ਼ਿਲ੍ਹੇ 'ਚ ਕੁਛ ਨਾ ਕੁਛ ਸਰਜਨ ਹੈਗੇ ਆ ਜਿਹੜੇ ਸਰਕਾਰੀ ਹੈ, ਜਿਹਨਾਂ ਨੂੰ ਲੱਖਾਂ ਰੁਪਏ ਤਨਖਾਹ ਮਿਲਦੀ ਹੈ। ਉਹਨਾਂ ਨੂੰ ਪੰਚਾਇਤਾਂ ਨਾਲ ਜੋੜ ਦਿਓ, ਪੰਚਾਇਤਾਂ ਨੂੰ ਉਹਨਾਂ ਤੋਂ ਕੰਮ ਲੈਣਾ ਸਿਖਾ ਦਿਓ। ਸਰਕਾਰ ਦੀ ਕੋਈ ਜਿਹੜੇ ਅਫਸਰ ਬੈਠੇ ਆ, ਕੋਈ ਐਦਾਂ ਦੀ ਪਾਲਿਸੀਆਂ ਬਣਾਉਣ ਕਿ ਆਪਾਂ ਇਹਨਾਂ ਨੂੰ ਕਾਬੂ ਕਰਾਂਗੇ, ਸਾਲ 6 ਮਹੀਨੇ ਤੋਂ ਜ਼ਿਆਦਾ ਨਹੀਂ ਲੱਗਣਾ। ਮੈਂ ਹੁਣ ਮੋਹਾਲੀ ਜ਼ਿਲ੍ਹੇ ਦੀ ਹੁਣੇ ਗੱਲ ਕਰ ਰਿਹਾ, 3 ਮਹੀਨੇ ਪ੍ਰੋਗਰਾਮ ਚੱਲਿਆ, ਡਾਕਟਰ ਸਾਹਿਬ ਕਹਿੰਦੇ ਹੁਣੇ, ਕਹਿੰਦੇ ਹੁਣ ਫੰਡ ਖਤਮ ਹੋ ਗਿਆ, ਦੱਸੋ ਕੀ ਕਰੀਏ। ਮੈਨੂੰ ਤਾਂ ਉਹ ਵੀ ਕਹਿੰਦੇ ਸੀ ਅੱਜ ਤੋਂ 2 ਸਾਲ ਪਹਿਲਾਂ, ਕਹਿੰਦੇ ਯਾਰ ਕੋਈ NGO ਲੱਭੋ, ਆਹ ਪ੍ਰੋਗਰਾਮ ਹੀ ਦਵਾ ਦਿਓ, ਕਹਿੰਦਾ ਕੁੱਤਿਆਂ ਨੂੰ ਖੱਸੀ ਕਰਨ ਦਾ। ਵੀ ਨਾਲੇ ਰੁਜ਼ਗਾਰ ਮਿਲਦਾ ਬੰਦਿਆਂ ਨੂੰ, ਬਥੇਰੀ ਲੇਬਰ ਮਿਲ ਜਾਂਦੀ ਵਿਚਾਰੇ, ਉਹ ਫੜਦੇ ਫਿਰਦੇ ਕੁੱਤੇ। ਮਤਲਬ ਕਾਬੂ ਹੋ ਸਕਦਾ। ਹੋਰ ਦੱਸੋ, ਕਰਨਾ ਚਾਹੀਦਾ ਸਰਕਾਰਾਂ ਨੂੰ। ਕੋਰਟ ਦਾ ਕੋਈ ਫੈਸਲਾ ਆਇਆ ਵੀ ਜੇ ਕਿਸੇ ਕੁੱਤੇ ਨੇ ਵੱਢ ਲਿਆ ਨਾ ਕਿਸੇ ਬੰਦੇ ਨੂੰ, ਸਰਕਾਰ ਨੂੰ ਪੈਸੇ ਦੇਣੇ ਪੈਣਗੇ ਉਸ ਬੰਦੇ ਨੂੰ। ਕਿੰਨੇ? ਜੇ ਕੁੱਤੇ ਦੇ ਇੱਕ ਦੰਦ ਦਾ ਨਿਸ਼ਾਨ ਆ ਤਾਂ 10,000 ਰੁਪਏ ਦੇਣੇ ਪੈਣੇ। ਜੇ ਕਿਤੇ ਦੰਦ ਦੇ ਨਿਸ਼ਾਨ ਦੇ ਨਾਲ ਮਾਸ ਵੀ ਖਿੱਚੇਗਾ ਤਾਂ 20,000 ਰੁਪਏ ਦੇਣੇ ਪੈਣੇ। ਜੇ ਕੁੱਤੇ ਨੇ ਪੰਜ ਦੰਦ ਹੈ ਤੇ ਕੁੱਤੇ ਦੇ ਪੰਜਾਂ ਦਾ ਮਾਸ ਖਿੱਚ ਲਿਆ ਤਾਂ ਲੱਖ ਰੁਪਏ ਦਾ ਦੇਣਾ ਪੈ ਜੂ। ਹੁਣ ਮੈਂ ਤੁਹਾਡੇ ਚੈਨਲ ਤੇ ਦੱਸ ਰਿਹਾ, ਬਹੁਤ ਸਾਰੇ ਲੋਕਾਂ ਨੂੰ ਪਤਾ ਲੱਗਣਗੇ, ਕਰਨਗੇ ਕੇਸ ਇਹ, ਲਿਆਓ ਮੇਰੇ ਪੈਸੇ। ਉਸ ਤੋਂ ਚੰਗਾ 10-10, 20-20 ਹਜ਼ਾਰ ਰੁਪਈਆ ਤੁਸੀਂ ਲੋਕਾਂ ਨੂੰ ਜੁਰਮਾਨੇ ਦਿੰਦੇ ਰਹੋ ਵੀ ਕੁੱਤਾ ਵੱਢ ਗਿਆ, ਕੁੱਤਾ ਵੱਢ ਗਿਆ। ਹੁਣ ਮੰਨ ਕੇ ਚੱਲੀਏ ਰਿਪੋਰਟ ਹੋਏ ਆ 2,13,000। ਕੁੱਤੇ ਨੇ ਦੰਦ ਤਾਂ ਮਾਰੇ ਆ। ਜੇ 2,13,000 ਬੰਦਿਆਂ ਨੂੰ ਕੁੱਤਿਆਂ ਨੇ ਸਿਰਫ 2024 ਦੰਦ ਮਾਰੇ ਆ, ਜੇ 10,000 ਰੁਪਏ ਇੱਕ ਬੰਦੇ ਨੂੰ ਦੇਣਾ ਪੈ ਗਿਆ, ਕਿੰਨੇ ਅਰਬ ਰੁਪਏ ਲੱਗ ਗਿਆ? ਜ਼ੀਰੋ ਆਪੇ ਲਾ ਲਓ ਕਿੰਨੀਆਂ ਹੋ ਗਈਆਂ, ਕਿੰਨੀ, 8-9 ਜ਼ੀਰੋ ਹੋ ਗਏ ਦੋ ਨਾਲ, ਹਨਾ? ਮਤਲਬ 20-30 ਕਰੋੜ ਰੁਪਇਆ, ਕਿੰਨਾ, 200 ਕਰੋੜ ਰੁਪਇਆ ਹੋ ਗਿਆ ਜੀ। ਨੌ ਜ਼ੀਰੋ ਨਾਲ। ਤੁਸੀਂ 200 ਕਰੋੜ ਰੁਪਏ ਜੁਰਮਾਨੇ ਤੇ ਇਦਾਂ ਫਿਰੀ ਜਾਓਗੇ ਹਰ ਸਾਲ। ਕਰ ਲਓ, ਕਾਬੂ ਕੀਤਾ ਜਾ ਸਕਦਾ, ਮਤਲਬ ਕਾਨੂੰਨ ਤਾਂ ਤੁਸੀਂ ਬਣਾ ਲਏ ਲੋਕਾਂ ਨੂੰ ਦੇਖ ਕੇ।
ਇੱਕ ਜਿਹੜੀਆਂ ਨਸਲਾਂ ਬੈਨ ਵੀ ਨੇ, ਪਰ ਹਜੇ ਵੀ ਉਹ ਆਮ ਘਰਾਂ 'ਚ ਦੇਖਣ ਨੂੰ ਮਿਲ ਜਾਂਦੀਆਂ ਨੇ।
ਹਾਂ ਹਾਂ
ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਸਰਕਾਰਾਂ ਨੇ ਬੈਨ ਤਾਂ ਲਾਤਾ, ਖਤਰਨਾਕ ਕੁੱਤੇ ਦਾ ਪੁੱਟ ਬੁੱਲ ਕਹਿ ਦਿੰਦੇ ਜਾਂ ਹੋਰ ਤੁਸੀਂ ਇੱਕ ਦੋ ਨਸਲ ਦੀ ਗੱਲ ਕਰਦੇ ਹੋ ਨਾ, ਖਤਰਨਾਕ ਹੈ, ਪਾਬੰਦੀ ਹੈ ਲਾਉਣ ਦੀ, ਹਨਾ, ਨਹੀਂ ਰੱਖਣੇ ਚਾਹੀਦੇ ਲੋਕਾਂ ਨੂੰ, ਪਰ ਜੇ ਰੱਖ ਲਏ
ਰੌਟਵੈਲਰ ਹੋ ਗਏ, ਹਾਂ, ਅਮਰੀਕਨ ਬੁਲੀ, ਇਹ ਲੁਧਿਆਣੇ ਮੇਰੇ ਖਿਆਲ ਦੇ
ਹੁਣ ਘੱਟੋ ਘੱਟ ਮੈਂ ਕਹਿੰਦਾ, ਮੈਂ ਨਹੀਂ ਕਹਿੰਦਾ ਗਲਤ ਹੈ, ਰੱਖਣੀ ਗਲਤ ਹੈ, ਤਾਂ ਘੱਟੋ ਘੱਟ ਉਹਨੇ ਪਟਾ ਪਾ ਕੇ ਸੰਗਲੀ ਤਾਂ ਬੰਨੀ ਹੋਈ ਹੈ।
ਜਿਹੜੇ ਲੁਧਿਆਣੇ
ਜਦੋਂ ਅਵਾਰਾ ਹੋ ਗਿਆ, ਉਹਨੂੰ ਛੱਡ ਦਿੱਤਾ, ਫਿਰ ਤਾਂ ਖਤਰਨਾਕ ਹੈ। ਫਿਰ ਜੇ ਸਰਕਾਰ ਕਹਿੰਦੀ ਖਤਰਨਾਕ ਹੈ, ਫਿਰ ਉਹਦਾ ਇਲਾਜ ਕਰੋ ਫਟਾਫਟ, ਹਨਾ।
ਹੂੰ
ਫਿਰ ਸਾਡੇ ਲਈ ਐਨੀਮਲ ਕਰੂਅਲਟੀ ਐਕਟ ਆ ਜਾਏਗਾ, Prevention of Animal Cruelty Act. ਸੋ ਇਹ ਜਿਹੜੇ ਇਹ ਪੰਜਾਬੀ ਨੂੰ ਆਪਣੇ ਲੈਵਲ ਤੇ ਸੋਚਣਾ ਚਾਹੀਦਾ। ਜਿਹੜੇ ਸਾਡੇ ਮੁਹੱਲੇ 'ਚ ਐਵੇਂ ਵਿਚਾਰਾ ਸਮਝ ਕੇ, ਬੇਜ਼ੁਬਾਨ ਸਮਝ ਕੇ ਉਹਨਾਂ ਦੇ ਮੱਲਮ ਪੱਟੀ ਕਰਦੇ ਫਿਰੀ ਜਾਂਦੇ, ਬਿਸਕੁਟ ਪਾਉਂਦੇ ਫਿਰੀ ਜਾਂਦੇ, ਰੋਟੀ ਪਾਉਂਦੇ ਫਿਰੀ ਜਾਂਦੇ, ਦੁੱਧ ਪਾਉਂਦੇ ਫਿਰੀ ਜਾਂਦੇ, ਮਾਸ ਪਾਉਂਦੇ ਫਿਰੀ ਜਾਂਦੇ।
ਬਿਸਕੁਟ। ਹੂੰ ਹੂੰ
ਆ ਰੇਹੜੀ ਆ ਕਿਸੇ ਦੇ ਅੰਡਿਆਂ ਦੀ, ਮੀਟ ਦੀ, ਉਹ ਕੁੱਤੇ ਨੂੰ ਚੱਕ ਕੇ ਹੱਡੀ ਛੱਡ ਦਿੰਦਾ, 20 ਕੁੱਤੇ ਉੱਤੇ ਘੁੰਮਦੇ ਆ, ਠੀਕ ਆ। ਉਹ ਤੇ ਉਸ ਤੇ ਸਖਤੀ ਨਾਲ ਕਾਬੂ ਹੋਣਾ ਚਾਹੀਦਾ, ਤਾਂ ਇਹ ਕਾਬੂ ਹੋ ਸਕਦਾ
ਜਿੱਥੇ ਤੱਕ ਸੁਣਨ ਚ ਆਇਆ ਨਾ, ਜਿਹੜਾ ਲੁਧਿਆਣੇ ਦੋ ਬੱਚਿਆਂ ਦਾ ਉਹ ਹੋਇਆਗਾ,
ਜੀ।
ਉਹ ਕਹਿੰਦੇ ਵੀ ਇਹ ਆ ਪਿਟਬੁੱਲ ਹੀ ਸੀਗੇ ਉਹ ਰੱਖੇ ਹੋਏ, ਵੀ ਫਿਰ ਲੋਕਾਂ ਨੇ ਛੱਡੇ ਹੋਏ ਸੀ ਉਹ।
ਹਾਂ, ਨਹੀਂ ਹੋ ਸਕਦਾ, ਪਰ ਆਪਾਂ ਬਾਕੀਆਂ ਨੂੰ ਬਰੀ ਨਹੀਂ ਕਰ ਸਕਦੇ ਵੀ ਪਿਟਬੁੱਲ ਨੇ ਵੱਢਿਆ ਤੇ ਬਾਕੀ ਨਹੀਂ। ਜਿਹੜੇ ਮੇਰੇ ਮਹੱਲੇ 'ਚ ਆਇਆ, ਉਹਨਾਂ 'ਚ ਕੋਈ ਵੀ ਪਿਟਬੁੱਲ ਨੇ ਵੱਢਿਆ, ਆਮ ਸਧਾਰਨ ਕੁੱਤੇ ਨੇ ਵੱਢਿਆ। ਮੈਂ ਜੇ ਕਦੇ ਸਵੇਰੇ ਸੈਰ ਕਰਨ ਜਾਂਦਾ, ਮੈਂ ਤਾਂ ਕੋਸ਼ਿਸ਼ ਕਰਦਾ ਸੂਰਜ ਚੜ੍ਹੇ ਫਿਰ ਜਾਵਾਂਗੇ, ਦਿਨ ਦੇ ਚੜ੍ਹ ਜੇ, ਜਾਂ ਕੋਈ ਡੰਡਾ ਡੁੰਡਾ ਰੱਖੀਏ ਨਾਲ, ਜਾਂ ਫਿਰ ਵੀ ਕੋਈ ਵਹੀਕਲ ਹੈ, ਕਾਰ, ਸਕੂਟਰ, ਮੋਟਰਸਾਈਕਲ ਹੈ, ਉਹ 'ਚ ਬੈਠ ਕੇ ਦੂਰ ਕਿਤੇ ਸੇਫ ਪਾਰਕ ਜਾਓ ਜਿੱਥੇ ਬੰਦੇ ਵੱਧ ਹੈ।
ਜੀ। ਹੂੰ ਹੂੰ
ਸਾਨੂੰ ਤਾਂ ਇਕੱਲਿਆਂ ਤੋਂ ਸਾਨੂੰ ਵੀ ਡਰ ਲੱਗਦਾ। ਇਹ ਸਾਡਾ ਇਹ 10-15 ਸਾਲ 'ਚ ਹੋਇਆ ਸਾਰਾ ਕੁਝ ਪੰਜਾਬ 'ਚ, ਉਸ ਤੋਂ ਪਹਿਲਾਂ ਠੀਕ ਸੀ।
ਹੂੰ
ਹਾਂ, ਚੰਡੀਗੜ੍ਹ ਕਿਉਂ ਨਹੀਂ ਹੈ ਕੁੱਤੇ? ਸੜਕਾਂ ਦੇਖਦੇ ਹੋ ਚੰਡੀਗੜ੍ਹ ਕਿੰਨੇ ਕੁ ਘੁੰਮਦੇ ਘੁੰਮਦੇ, ਮਾੜੇ ਮੋਟੇ ਵੀ, ਜ਼ਿਆਦਾ ਨਹੀਂ।
ਆਹੋ ਤਕਰੀਬਨ ਚਲੋ।
ਚੰਡੀਗੜ੍ਹ ਵੀ ਤਾਂ ਭਾਰਤ ਦਾ ਹਿੱਸਾ, ਮੋਹਾਲੀ ਵੀ ਭਾਰਤ ਦਾ ਹਿੱਸਾ, ਇੱਕ ਸੜਕ ਹੈ ਵਿੱਚ।
ਹੂੰ ਉੱਥੇ ਉਹ ਹੂੰ
ਚੰਡੀਗੜ੍ਹ 'ਚ ਫੰਡ ਹੋਣਗੇ, ਸਖਤੀ ਨਾਲ ਕਾਨੂੰਨ ਲਾਗੂ ਹੈ, ਮੋਹਾਲੀ 'ਚ ਨਹੀਂ। ਜਿੱਦਾਂ ਟ੍ਰੈਫਿਕ ਰੂਲ, ਟ੍ਰੈਫਿਕ ਰੂਲ ਤਾਂ ਪੂਰੇ ਇੰਡੀਆ ਸੇਮ ਹੀ ਹੈ।
ਓਕੇ। ਹੂੰ ਜੀ।
ਮੇਰੇ ਘਰ ਦੇ 10 ਮੀਟਰ ਤੋਂ ਬਾਅਦ ਚੰਡੀਗੜ੍ਹ ਸ਼ੁਰੂ ਹੋ ਜਾਂਦਾ, ਇੱਥੇ ਤੁਹਾਨੂੰ ਹੈਲਮਟ ਯਾਦ ਆ ਜਾਂਦੀ ਹੈ ਜਦੋਂ ਚੰਡੀਗੜ੍ਹ ਐਂਟਰ ਕਰਦੇ ਆ, ਸੀਟ ਬੈਲਟ ਯਾਦ ਆ ਜਾਂਦੀ ਹੈ ਜਦੋਂ ਮੋਹਾਲੀ ਵਾਲਾ ਆਉਂਦੇ ਤੇ ਚੰਡੀਗੜ੍ਹ ਤੋਂ, ਫਿਰ ਉਤਰ ਜਾਂਦੀ ਹੈ, ਹਨਾ।
ਹੂੰ ਹੂੰ
ਉਹ ਜਿਹੜਾ ਕਾਨੂੰਨ ਦਾ ਡਰ ਤੇ ਕਾਨੂੰਨ ਦੀ ਸਖਤੀ, ਜੇ ਚੰਡੀਗੜ੍ਹ ਹੋ ਸਕਦੀ ਹੈ, ਫੰਡ ਚੰਡੀਗੜ੍ਹ ਆ ਸਕਦੇ ਆ, ਤਾਂ ਮੋਹਾਲੀ 'ਚ ਵੀ ਆ ਸਕਦੇ ਆ, ਲੁਧਿਆਣੇ 'ਚ ਵੀ ਆ ਸਕਦੇ ਆ, ਪਟਿਆਲੇ 'ਚ ਵੀ ਆ ਸਕਦੇ ਆ, ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਆ ਸਕਦੇ ਆ। ਔਖਾ ਕੰਮ ਨਹੀਂ, ਥੋੜ੍ਹਾ ਜਿਹਾ ਇੱਛਾ ਸ਼ਕਤੀ ਦੀ ਕਮੀ ਹੈ ਸਾਡੀਆਂ ਸਰਕਾਰਾਂ 'ਚ, ਸਾਡੇ ਨੁਮਾਇੰਦੇ, ਸਾਡੇ ਅਫਸਰਾਂ 'ਚ। ਬੜਾ ਸੌਖਾ ਕੰਮ ਹੋ ਜਾਂਦਾ। ਔਰ ਪਬਲਿਕ ਦੇ ਵਿੱਚ ਪਬਲਿਕ ਆਵਾਜ਼ ਬੁਲੰਦ ਕਰੇ, ਹਰੇਕ ਪਿੰਡ 'ਚ ਇੱਕ ਦੋ ਬੰਦਾ ਉੱਠੇ, ਸ਼ਹਿਰਾਂ 'ਚ ਉੱਠੇ ਵੀ ਇਹ ਗਲਤ ਹੋ ਰਿਹਾ, ਇਹਨੂੰ ਕਾਬੂ ਕਰੋ, ਇਹਨੂੰ ਕਾਬੂ ਕਰੋ।
ਹੂੰ
ਪਬਲਿਕ ਬੋਲੇਗੀ ਅਲੱਗ-ਅਲੱਗ ਪਲੇਟਫਾਰਮ ਤੇ, ਹਨਾ, ਫਿਰ ਸਰਕਾਰਾਂ ਵੀ ਜਾਗਣਗੀਆਂ।
ਹੂੰ
ਨਹੀਂ ਤਾਂ ਸਰਕਾਰਾਂ ਛੇਤੀ ਛੇਤੀ ਤੁਹਾਨੂੰ ਪਤਾ ਜਾਗਦੇ ਨੇ। ਹੁਣ ਤੁਹਾਡਾ ਚੈਨਲ ਦੇਖ ਕੇ ਇਹ ਥੋੜੀ ਕਿ bhagwantmann ਮੁੱਖ ਮੰਤਰੀ ਕੋਈ ਫਟਾਫਟ ਪ੍ਰੋਗਰਾਮ ਬਣਾ ਦੇਗਾ, ਕੁਝ ਨਹੀਂ ਹੋਣਾ ਇਹਦੇ ਨਾਲ।
ਹਾਂਜੀ।
ਕੁਝ ਲੋਕਾਂ ਨੇ ਸੁਣਨੀ ਹੈ, ਉਹ ਕਹਿਣਗੇ ਗੱਲ ਤਾਂ ਠੀਕ ਜੀ ਕਰਦੇ ਆ, ਅੱਗੇ ਫਿਰ ਭੁੱਲ ਜਾਣਗੇ। ਜੇ ਇਹ ਕਿਹੜਾ ਸੀਐਮ ਤੱਕ ਪਹੁੰਚਣੀ ਹੈ ਜਾਂ ਹੈਲਥ ਮਿਨਿਸਟਰ ਤੱਕ ਪਹੁੰਚਣੀ, ਜੇ ਪਹੁੰਚ ਵੀ ਗਈ, ਉਹਨੂੰ ਕਹਿਣਾ ਠੀਕ ਆ, ਬੋਲਦੇ ਬੋਲੀ ਜਾਓ। ਹਾਂ, ਪਰ ਜੇ ਏਦਾਂ ਬੋਲਣ ਵਾਲੇ ਹਜ਼ਾਰਾਂ ਲੋਕ ਆਣਗੇ, ਸੈਂਕੜੇ ਲੋਕ ਆਣਗੇ, ਪਿੰਡਾਂ ਚੋਂ, ਮੁਹੱਲਿਆਂ ਚੋਂ, ਸ਼ਹਿਰਾਂ ਚੋਂ ਉੱਠਣਗੇ, ਤਾਂ ਸਰਕਾਰਾਂ ਜਾਗਣਗੀਆਂ ਵੀ ਤੇ ਪ੍ਰੋਗਰਾਮ ਬਣਨਗੇ। ਬੋਲਣਾ ਚਾਹੀਦਾ, ਕਿਉਂਕਿ ਜੇ ਅੱਜ 2 ਲੱਖ ਬੱਚੇ, 2 ਲੱਖ ਬੰਦੇ ਵੱਢੇ ਆ, ਉਹ 'ਚੋਂ ਤੁਹਾਡਾ ਵੀ ਰਿਸ਼ਤੇਦਾਰ ਹੋਏਗਾ ਕੋਈ ਨਾ ਕੋਈ। ਜੇ ਨਹੀਂ ਹੈ ਤਾਂ ਆਉਣ ਵਾਲੇ ਸਮੇਂ 'ਚ ਹੋ ਜੂ।
ਜੀ।
ਫਿਰ ਤੁਹਾਡਾ ਵੀ ਹੋ ਸਕਦਾ ਕੋਈ ਨਾ ਕੋਈ, ਤੁਹਾਡੇ ਬੱਚੇ ਵੀ ਹੋ ਸਕਦੇ ਆ। ਹੁਣ ਕਿੰਨੇ ਕਿੰਨੇ ਬੱਚੇ, ਇੱਕ ਇੱਕ ਦੋ ਦੋ ਬੱਚੇ?
ਅਸੀਂ ਖੁਦ ਡਰਦੇ ਹਾਂ ਜੀ।
ਡਰਦੇ ਆ।
ਬੱਚੇ
ਤੁਸੀਂ ਆਪਣੀ ਬੱਚੀ ਨੂੰ, ਜਿਹੜੀ 5 ਸਾਲ ਦੀ ਬੱਚੀ ਹੈ, ਤੁਸੀਂ ਇਕੱਲੀ ਨੂੰ ਭੇਜ ਕੇ ਦਿਖਾਓ ਸਕੂਲ।
ਨਹੀਂ ਜਾਂਦੇ ਜੀ।
ਡਰ ਵੀ ਕਿਤੇ ਗਾਂ ਨਾਲ ਟੱਕਰ ਮਾਰ ਦੇ, ਕਿਤੇ ਮੱਝ ਨਾਲ, ਮੱਝ ਤਾਂ ਘੁੰਮਦੀ ਨਹੀਂ ਸੜਕਾਂ ਤੇ, ਗਾਂ ਨਾਲ ਟੱਕਰ ਮਾਰ ਦੇ, ਕੁੱਤਾ ਨਾ ਵੱਢ ਦੇ, ਇਹੀ ਡਰ ਹੈ। ਐਕਸੀਡੈਂਟ ਦਾ ਵੱਧ ਹੀ ਡਰ ਹੈ ਵੀ ਵਹੀਕਲ ਨਾਲ ਕੋਈ ਐਕਸੀਡੈਂਟ ਨਾ ਹੋ ਜਾਏ।
ਹੁਣ ਤਾਂ ਮਤਲਬ ਰਸਤੇ 'ਚ, ਗਲੀ 'ਚ ਖੇਡਣਾ ਵੀ ਅਸੀਂ ਮਤਲਬ ਰੋਕਦੇ ਹਾਂ।
ਬਜ਼ੁਰਗ ਆ, ਸਾਡੇ ਮਾਂ ਹੈ ਮੰਨ ਲਓ। ਤੁਸੀਂ ਮਾਂ ਨੂੰ ਵੀ, ਬਜ਼ੁਰਗ ਹੈ 70-80 ਸਾਲ ਦੀ, ਤੁਸੀਂ ਭੇਜੋ ਸੈਰ ਕਰਨ, ਗੁਰਦੁਆਰੇ ਮੰਦਰ ਭੇਜੋ, ਡਰ ਲੱਗਦਾ।
ਹਾਂਜੀ।
ਜਿਹੜੇ ਲੋਕ ਭੇਜਦੇ।
ਢੱਠਿਆਂ ਤੋਂ।
ਹਾਂ, ਡਰ ਲੱਗਦਾ ਵੀ ਕੋਈ ਕੁੱਤਾ ਨਾ ਰਸਤੇ ਘੇਰ ਲੇ, ਕੋਈ ਡੰਗਰ ਨਾ ਟੱਕਰ ਮਾਰ ਦੇ। ਹੋਰ ਕੱਲਾ ਕੁੱਤਿਆਂ ਦੇ ਨਹੀਂ, ਮੱਝਾਂ ਦੇ ਐਕਸੀਡੈਂਟ ਨਾਲ ਲੋਕ ਮਰਦੇ, ਗਾਵਾਂ ਦੇ, ਸੌਰੀ, ਗਾਵਾਂ ਦੇ।
ਜ਼ਿਆਦਾ ਦੇ, ਹਾਂ।
ਹਨਾ, ਗਾਵਾਂ ਸੜਕ ਤੇ ਬੈਠੀਆਂ, ਟਰੱਕ ਚੜ੍ਹ ਗਿਆ ਉੱਪਰ, ਕਾਰ ਚੜ੍ਹ ਗਈ, ਸਕੂਟਰ ਚੜ੍ਹ ਗਿਆ, ਬਹੁਤ ਬੰਦੇ ਮਰਦੇ ਆ। ਹਨਾ, ਕੋਈ ਇਲਾਜ ਨਹੀਂ। ਸੋ ਇਹਦਾ ਇਲਾਜ ਹੈ ਵੀ ਜਿਹੜੇ ਤੁਸੀਂ ਪ੍ਰੋਗਰਾਮ ਬਣਾਏ ਹੋਏ, ABC programme ਤੇ ਹੋਰ ਪ੍ਰੋਗਰਾਮ, ਇਹਨੂੰ ਸਖਤੀ ਨਾਲ ਸਰਕਾਰ ਤੋਂ ਲਾਗੂ ਕਰਾਓ। ਲਾਗੂ ਪਬਲਿਕ ਤੋਂ ਬਿਨਾਂ ਹੋਣੇ ਨਹੀਂ। ਪਬਲਿਕ ਇਹਨੂੰ ਅਲੱਗ-ਅਲੱਗ ਪਲੇਟਫਾਰਮ ਤੇ ਬੋਲਣਾ ਸ਼ੁਰੂ ਕਰੇ, ਤਾਂ ਕੁਝ ਹੋ ਸਕਦਾ। ਇਕੱਲੇ ਤੁਹਾਡੇ ਮੇਰੇ ਬੋਲਣ ਨਾਲ ਬਹੁਤਾ ਕੋਈ ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਹੁੰਦੀ। ਔਰ ਇਕੱਲਾ ਸਰਕਾਰਾਂ ਦੇ ਵਿੱਚ ਡਿਪੈਂਡ ਨਾ ਰਹੋ, ਆਪਣੇ ਆਪਣੇ ਮੁਹੱਲੇ ਨੂੰ, ਆਪਣੇ ਆਪਣੇ ਪਿੰਡ ਨੂੰ, ਆਪਣੇ ਆਪਣੇ ਸ਼ਹਿਰ ਨੂੰ ਸਾਂਭਣ ਵਾਸਤੇ ਕੋਈ ਨਾ ਕੋਈ ਯੋਗਦਾਨ ਦਿਓ। ਸਾਰਾ ਕੁਝ ਪੈਸੇ ਨਾਲ ਹੀ ਨਹੀਂ ਹੁੰਦਾ, ਇੱਛਾ ਸ਼ਕਤੀ ਨਾਲ ਵੀ ਹੁੰਦਾ। ਇਹਨੂੰ ਵੀ ਸੇਵਾ ਮੰਨ ਕੇ ਜੇ ਕਰ ਲਓ, ਜ਼ਰੂਰੀ ਨਹੀਂ ਤੁਸੀਂ ਮਾਰਦੇ ਫਿਰਨਾ, ਕੋਈ ਜ਼ਹਿਰ ਦੇਣੀ ਆ, ਆਪਾਂ ਨਹੀਂ ਕਹਿੰਦੇ ਨਾ ਕਰੋ ਏਦਾਂ, ਉਹ ਗੈਰ ਕਾਨੂੰਨੀ ਕੁਝ ਨਹੀਂ ਕਰਨਾ, ਪਰ ਘੱਟੋ ਘੱਟ ਆਵਾਜ਼ ਬੁਲੰਦ ਕਰਨੀ ਸ਼ੁਰੂ ਕਰੋ, ਬੋਲਣਾ ਸ਼ੁਰੂ ਕਰੋ ਤੇ ਲੋਕਾਂ ਦੀ ਮਦਦ ਕਰਨੀ ਸ਼ੁਰੂ ਕਰੋ, ਆਪਣੇ ਲੈਵਲ ਤੇ ਸਰਕਾਰੀ ਢਾਂਚੇ ਨੂੰ ਮਜਬੂਰ ਕਰੋ, ਸਭ ਕੁਝ ਹੋ ਸਕਦਾ, ਪੋਸੀਬਲ ਹੈ।
ਠੀਕ ਹੈ ਜੀ, ਦੌਂ ਸਾਹਿਬ।
ਠੀਕ ਹੈ ਜੀ,
ਸਮਾਂ ਦਿੱਤਾ ਜੀ ਤੁਸੀਂ, ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਜੀ।
Thank you.
Thank you, ਮਿਲਦੇ ਹਾਂ ਦੁਬਾਰਾ ਜਲਦੀ। ਠੀਕ ਹੈ ਦੋਸਤੋ, ਧੰਨਵਾਦ ਜੀ, ਜਲਦੀ ਮਿਲਦੇ ਹਾਂ ਜੀ। Thank you.